ਜਿਵੇਂ ਮੇਰਾ ਤੁਹਾਡੇ ਨਾਲ ਵਾਦਾ ਸੀ ਕਿ ਇਹ ਵੀਜ਼ੇ ਜਿਵੇਂ ਚਿੰਨ ਕੇ ਆਏ ਆ ਓਵੇਂ ਇਹ ਸਾਰੇ ਕਲਾਇੰਟ ਤੁਹਾਡੇ ਰੂਬਰੂ ਕਰੂੰਗਾ ਗਿਣ ਗਿਣ ਕੇ ਅੱਜ ਸਾਡੇ ਨਾਲ ਹੈਗਾ ਦਰਸ਼ਨ ਸਿੰਘ ਲੁਧਿਆਣੇ ਤੋਂ ਜਿਨੇ ਸਾਡੇ ਆ ਵੀਜ਼ਿਆਂ ਦੇ ਵਿੱਚੋਂ ਇੱਕ ਵੀਜ਼ਾ ਦਰਸ਼ਨ ਸਿੰਘ ਦਾ देर ਨਾਲ ਜ਼ਰੂਰ ਆਇਆ ਪਰ ਦਰਸਤ ਹੋ ਕੇ ਆਇਆ ਕਿਉਂ ਕਿੱਦਾਂ ਇਹਦੀ ਜਰਨੀ ਰਹੀ ਸੱਵ ਸੀਜ਼ਨ ਨਾਲ ਇਹਨੇ ਠੋਕਰ ਖਾਦੀ ਸੱਵ ਸੀਜ਼ ਚੋਈ ਤੇ ਮੈਂ ਇਹਨੂੰ ਕਹਤਾ ਸੀਗਾ ਤੂੰ ਚਲੇ ਜਾ ਤੇਰਾ ਕੰਮ ਨਹੀਂ ਬਣਿਆ ਪਰ ਕਹਿੰਦਾ ਨਹੀਂ ਕੰਮ ਇੱਥੇ ਹੀ ਕਰਵਾਉਣਾ ਇਹਦਾ ਯਕੀਨ ਸੀ ਮੈਂ ਕਹਿੰਦਾ ਉਹਨਾਂ ਨਾਲ ਜੇ ਤੁਹਾਡਾ ਯਕੀਨ ਪੱਕਾ ਤਾਂ ਮੇਰਾ ਵੀ ਇਰਾਦਾ ਪੱਕਾ ਤੁਹਾਨੂੰ ਵੀਜ਼ਾ ਦਿਵਾਉਣ ਦਾ ਤੇ ਅੱਜ ਆਪਾਂ ਦਰਸ਼ਨ ਨੂੰ ਵੀਜ਼ਾ ਦਿਵਾਤਾ ਪਹਿਲਾਂ ਦਰਸ਼ਨ ਬਹੁਤ-ਬਹੁਤ ਮੁਬਾਰਕਾਂ ਬਹੁਤ-ਬਹੁਤ ਮੁਬਾਰਕਾਂ ਜੀ ਤੁਹਾਨੂੰ ਵੀ ساری ਟੀਮ ਨੂੰ ਜੀ ਸ਼ਰਮ ਬਹੁਤ-ਬਹੁਤ ਮੁਬਾਰਕਾਂ ਦੋਸਤੋ ਪਹਿਲਾਂ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਜਿਹੜਾ ਇਹ ਵੀਜ਼ਾ ਵਾ ਨਾ ਇਹ ਇਕੱਲਾ ਵੀਜ਼ਾ ਨਹੀਂ ਇਹਦੀ ਇੱਕ ਜਰਨੀ ਹੈ ਐਂਡ ਤੱਕ ਇਹਨੂੰ ਜਰੂਰ ਸੁਣਿਓ ਕਿਉਂਕਿ ਬਹੁਤ ਕੁਝ ਸਿੱਖਣ ਨੂੰ ਮਿਲਣਾ ਹੈ ਇਸ ਜਰਨੀ ਤੋਂ ਜੇ ਤੁਸੀਂ ਇਹਦੇ ਵਿੱਚੋਂ ਨਹੀਂ ਸਿੱਖਿਆ ਨਾ ਤਾਂ ਤੁਸੀਂ ਬਾਹਰ ਜਾਣ ਦੇ ਕਾਬਿਲ ਨਹੀਂ ਹੈਗੇ ਮੈਂ ਤੁਹਾਨੂੰ ਇੰਨੀ ਗੱਲ ਕਹਿ ਦੇਣਾ ਇਹ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ ਮੈਂ ਤੁਹਾਡਾ ਪ੍ਰੀ ਸੇਖੋ 7 ਸੀ ਇਮੀਗ੍ਰੇਸ਼ਨ ਤੋਂ ਅੱਜ ਨਵੀਂ ਇੱਕ ਸਕਸੈਸ ਸਟੋਰੀ ਦਰਸ਼ਨ ਸਿੰਘ ਦੀ ਤੁਹਾਡੇ ਨਾਲ ਦਰਸ਼ਨ ਸਿੰਘ ਬਹੁਤ ਬਹੁਤ ਮੁਬਾਰਕਾਂ ਬਹੁਤ ਬਹੁਤ ਮੁਬਾਰਕਾਂ ਜੀ ਪਰਿਵਾਰ ਨੂੰ ਵੀ ਤੁਹਾਡੀ ਟੀਮ ਨੂੰ ਸਾਰਿਆਂ ਨੂੰ ਜੀ ਸਾਨੂੰ ਮੈਨੂੰ ਵੀਜ਼ਾ ਅਪਲਾਈ ਦਿੱਤਾ ਜੀ ਕਿੱਦਾਂ ਹੋਰ ਕਿੰਨੀ ਖੁਸ਼ੀ ਹੋਈ ਬਹੁਤ ਖੁਸ਼ੀ ਹੈ ਸਰ ਬਹੁਤ ਜ਼ਿਆਦਾ ਖੁਸ਼ੀ ਹੈ ਜੀ ਜਿਵੇਂ ਤੁਸੀਂ ਲਾਸਟ ਟਾਈਮ ਇੱਕ ਵਾਰੀ ਸੁਣਿਆ ਸੀ ਕਿ ਪੁਰਤਗਾਲ ਦੇ ਵਿੱਚ ਇੱਕ ਗਰੁੱਪ ਸੀ 100 ਬੰਦਿਆਂ ਦਾ ਉਹਦੇ ਵਿੱਚ ਚਾਰ ਬੰਦੇ ਤੁਹਾਡੇ ਨਾਲ ਗਰੁੱਪ ਦੇ ਵਿੱਚ ਤੁਸੀਂ ਵੀ ਸੀ ਉਹ ਹਾਂਜੀ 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 ਜੀ ਉਹ ਗਰੁੱਪ ਦੇ ਵਿੱਚ ਚਾਰ ਬੰਦਿਆਂ ਨੇ ਇੰਨਾ ਕਿ ਖਰਾਬ ਕੀਤਾ ਸਾਨੂੰ ਉਹਦੇ ਪਿੱਛੇ ਸਾਡੀ ਇੱਜ਼ਤ ਵੀ ਦਾਤੇ ਲੱਗੀ ਜਿਹੜੇ ਚੰਗੇ ਬੱਚੇ ਸੀ ਉਹ ਵੀ ਖਰਾਬ ਹੋਏ ਜਿਹੜੇ ਮਾੜੇ ਨੇ ਤਾਂ ਹੋਣਾ ਹੀ ਹੋਣਾ ਸੀ ਉਹਦੇ ਵਿੱਚ ਦਰਸ਼ਨ ਸਿੰਘ ਵੀ ਸੀ ਪੂਰਾ ਪ੍ਰਕਾਸ਼ ਕਿਵੇਂ ਹੋਇਆ ਕਿਵੇਂ ਕਿਵੇਂ ਸਾਡੇ ਨਾਲ ਸਾਡੀ ਜਰਨੀ ਰਹੀ ਕਿਵੇਂ ਇਹਨੇ ਉਸ ਤੋਂ ਬਾਅਦ ਕਰੋਸ਼ੀਆ ਦਾ ਵੀਜ਼ਾ ਵਿੱਚ ਇਹਨੇ ਹੱਥ ਪਾਇਆ ਤੇ ਕਿੰਨੀ ਜਲਦੀ ਹੋਇਆ ਉਸ ਤੋਂ ਬਾਅਦ ਗੱਲ ਵਿਸ਼ਵਾਸ ਦੀ ਹੈ ਆਪਾਂ ਸਾਰੀ ਕੋਸ਼ ਅੱਜ ਦਰਸ਼ਨ ਤੋਂ ਪੁੱਛਾਂਗੇ ਐਨ ਤੱਕ ਬਣੇ ਰਹੋ ਤੇ ਆਪਣੇ ਕਮੈਂਟ ਦੇ ਵਿੱਚ ਆਪਣੀ ਰਾਏ ਜਰੂਰ ਦਿਓ ਇਹ ਵੀਡੀਓ ਨੂੰ ਲੈ ਕੇ ਕਿ ਤੁਹਾਨੂੰ ਸਿੱਖਣ ਨੂੰ ਕੀ ਮਿਲਿਆ ਚਲੋ ਆਜਾ ਆਪਾਂ ਅੱਜ ਸ਼ੁਰੂ ਕਰਦੇ ਆਂ ਦਰਸ਼ਨ ਸਿੰਘ ਕਦੋਂ ਆਇਆ ਸੀ 7 ਸੀ ਮੈਨੂੰ ਹੋ ਗਿਆ ਸਰ 1 ਸਾਲ ਹੋ ਗਿਆ ਪੂਰਾ ਜੀ 1 ਸਾਲ ਹੋ ਗਿਆ ਹਾਂਜੀ 1 ਸਾਲ ਹੋ ਗਿਆ ਜੀ ਜਿਹੜੀ ਪੁਰਤਗਾਲ ਦੀ ਆਪਾਂ ਸਬਮਿਸ਼ਨ ਕਰਵਾਈ ਸੀ ਹਾਂਜੀ ਸਰ ਕਿੰਨੀ ਤਰੀਕ ਨੂੰ ਕਰਵਾਈ ਸੀ ਪਿਛਲੇ ਸਾਲ ਦੀ ਹਾਂਜੀ ਹਾਂਜੀ ਪਿਛਲੇ ਜੁਲਾਈ ਆਹੀ 10 ਜੁਲਾਈ ਸੀ ਮੈਨੂੰ ਲੱਗਦਾ ਹਾਂਜੀ ਹਾਂਜੀ ਸਰ ਅੱਲਾ 10 ਜੁਲਾਈ ਨੂੰ 1 ਸਾਲ ਪੂਰਾ ਹੋ ਗਿਆ ਜੀ 10 ਜੁਲਾਈ ਨੂੰ ਆਦੀ ਸਬਮਿਸ਼ਨ ਕਰਵਾਈ ਸੀ ਕਈ ਬੰਦੇ ਉਹ ਕਹਿੰਦੇ ਜੀ ਸਬਮਿਸ਼ਨ ਕਹਿੰਦੇ ਵੀ ਫੇਕ ਹੋਈ ਆ ਜਾਂ ਉੱਥੇ ਬਾਇਓਮੈਟ੍ਰਿਕ ਨਹੀਂ ਹੋਏ ਤੁਹਾਨੂੰ ਉਹਦਾ ਸਾਰਾ ਪ੍ਰੂਫ ਮਿਲਿਆ ਸੀ ਹਾਂਜੀ ਆਂਦੀ ਸਰ ਸਾਰਾ ਪ੍ਰੂਫ ਮਿਲਿਆ ਸੀ ਕਿਵੇਂ ਤੁਸੀਂ ਸਬਮਿਸ਼ਨ ਕਰਾਈ ਦੱਸੋ ਅਸੀਂ ਜੀ ਅੰਦਰ ਗਏ ਜੀ ਤੁਸੀਂ ਸਾਨੂੰ ਅੰਦਰ ਨਾਨ ਗਾਈਡ ਕੀਤਾ ਤੁਸੀਂ ਵਧੀਆ ਅਪਾਇੰਟਮੈਂਟ ਲੈਟਰ ਤੁਹਾਨੂੰ ਨਾਲ ਦਿੱਤੀ ਹਾਂਜੀ ਆਂਦੀ ਸਰ ਮਿਲਿਆ ਸੀ ਬੀਐਫਐਸ ਦੇ ਵਿੱਚ ਐਂਟਰ ਕਿਤੇ ਹਾਂਜੀ ਹਾਂਜੀ ਤੇ ਤੁਸੀਂ ਆਪਣੀ ਫਾਈਲ ਜਮ੍ਹਾਂ ਕਰਾਈ ਹਾਂਜੀ ਹਾਂਜੀ ਕਰਾਈ ਸੀ ਉੱਥੇ ਬਾਇਓਮੈਟ੍ਰਿਕ ਹੁੰਦੇ ਆ ਨਹੀਂ ਸਰ ਹੋਏ ਪੁਰਤਗਾਲ ਦੇ ਵਿੱਚ ਬਾਇਓਮੈਟ੍ਰਿਕ ਇੱਥੇ ਨਹੀਂ ਹੁੰਦੇ ਉੱਥੇ ਜਾ ਕੇ ਹੁੰਦੇ ਆ ਕਿਉਂਕਿ ਡ1 ਵੀਜ਼ਾ ਰੈਜ਼ਿਡੈਂਸੀ ਵੀਜ਼ਾ ਵਾ ਉੱਥੇ ਜਾ ਕੇ ਬਾਇਓਮੈਟ੍ਰਿਕ ਹੁੰਦੇ ਆ ਤੁਹਾਡਾ ਉੱਥੇ ਜਾ ਕੇ ਟੀਆਰਸੀ ਕਾਰਡ ਬਣਦਾ ਪੁਰਤ ਬਹੁਤ ਜਲਦੀ ਦੇਖਣ ਨੂੰ ਮਿਲਣਗੇ ਪੁਰਤਗਾਲ ਦੇ ਕਿਵੇਂ ਉਹ ਜਰਨੀ ਕਿੱਦਾਂ ਰਹੀ ਸਾਡੇ ਨਾਲ ਬਹੁਤ ਜਿਆਦਾ ਬੈਡ ਐਕਸਪੀਰੀਅੰਸ ਹੋਇਆ ਸੀ ਸਾਡੀ ਬਹੁਤ ਮਿਹਨਤ ਲੱਗੀ ਹੋਈ ਸੀ ਏਮਪਲੋਇਰ ਤੇ ਵੀ ਲੱਗੀ ਸੀ ਮੇਰੀ ਵੀ ਲੱਗੀ ਸੀ ਕਲਾਇੰਟ ਤੇ ਵੀ ਲੱਗੀ ਸੀ ਕਿਉਂਕਿ 100 ਬੰਦਾ ਹੈਂਡਲ ਕਰਨਾ ਅੰਬੈਸੀਆਂ ਤੱਕ ਪਹੁੰਚਾਉਣਾ ਸੌਖੀ ਗੱਲਬਾਤ ਨਹੀਂ ਹੁੰਦੀ ਅਸੀਂ ਜਦੋਂ ਤੁਸੀਂ ਵੀਐਫਐਸ ਦੇ ਵਿੱਚ ਗਏ ਤੁਹਾਡੀ ਫਾਈਲ ਜਮ੍ਹਾਂ ਹੋਈ ਹਾਂਜੀ ਸਰ ਤੁਹਾਨੂੰ ਉੱਥੇ ਯਕੀਨ ਸੀਗਾ ਵੀ ਸਾਡਾ ਪ੍ਰੋਸੈਸ ਚੱਲ ਪਿਆ ਆਨਲਾਈਨ ਸਟੇਟਸ ਸ਼ੁਰੂ ਹੋਣ ਲੱਗ ਗਿਆ ਜੀ ਸਾਡਾ ਹਾਂਜੀ ਹਾਂਜੀ ਹੋਣ ਲੱਗ ਗਿਆ ਜੀ ਫਿਰ ਲੋਕੀ ਇਹ ਕਿਉਂ ਕਹਿੰਦੇ ਜੀ ਉੱਥੇ ਫਰੋਡ ਹੋ ਗਿਆ ਕਿ ਵੀ ਫਰੋਡ ਨਹੀਂ ਕਿ ਵੀ ਅਪਾਇੰਟਮੈਂਟ ਉੱਥੇ ਇਹਨਾਂ ਦੀ ਆਪਣੀ ਅੰਦਰ ਸੈਟਿੰਗ ਸੀ ਇਹ ਸੀ ਉਹ ਸੀ ਬਾਇਓਮੈਟ੍ਰਿਕ ਨਹੀਂ ਹੁੰਦੇ ਸਰ ਬਿਸ਼ਵਾਸ ਸੀਗਾ ਮੈਨੂੰ ਜੀ ਪੂਰਾ ਹੀ ਤੁਹਾਡੇ ਤੇ ਜੀ ਜਦੋਂ ਸਟੇਟਸ ਲੈਣਾ ਇੱਥੋਂ ਹੀ ਲੈਣਾ ਜੀ ਜਦੋਂ ਸਟੇਟਸ ਆਪਣਾ ਉੱਥੇ ਸ਼ੋ ਹੋਣ ਲੱਗ ਗਿਆ ਤੇ ਕਈ ਮੁੰਡੇ ਨੇ ਜਦੋਂ ਤੁਹਾਡੇ ਗਰੁੱਪਾਂ ਦੇ ਵਿੱਚ ਤੁਸੀਂ ਬਣਾ ਲਏ ਜਦੋਂ ਉੱਥੇ ਮੁੰਡੇ ਇਕੱਠੇ ਹੁੰਦੇ ਆ ਨਾ ਅੰਬੈਸੀਆਂ ਦੇ ਵਿੱਚ ਸਭ ਤੋਂ ਵੱਡੀ ਪ੍ਰੋਬਲਮ ਇਹ ਆ ਕਿ ਉਹ ਗਰੁੱਪ ਬਣਾ ਲੈਂਦੇ ਹਾਂ ਹਾਂਜੀ ਹਾਂਜੀ ਹਾਂ ਇੱਕ ਦੂਜੇ ਨੂੰ ਜਾਣਨ ਲੱਗ ਜਾਂਦੇ ਆ ਜਦੋਂ ਉੱਥੇ ਇਕੱਠੇ ਹੋਣਾ ਇੱਕ ਦੂਜੇ ਨੰਬਰ ਜਲਦੀ ਲੈਂਦੇ ਆ ਉਹ ਜਿਹੜੇ ਕਹਿੰਦੇ ਆ ਨਾ ਅਸੀਂ ਤੁਹਾਡੇ ਤੇ ਯਕੀਨ ਕਰਦੇ ਆ ਉਹ ਯਕੀਨ ਨਹੀਂ ਕਰਦੇ ਉਹ ਇਹੀ ਚੀਜ਼ਾਂ ਕਰਨ ਲੱਗ ਜਾਂਦੇ ਉੱਥੇ ਪਹਿਲਾਂ ਕਹਿੰਦੇ ਤੁਹਾਡੇ ਤੇ ਯਕੀਨ ਨਾ ਕੰਮ ਲੈਣ ਲਈ ਜਦੋਂ ਬਾਅਦ ਵਿੱਚ ਜਦੋਂ ਪ੍ਰੋਸੈਸ ਅੰਬੈਸੀ ਦੇ ਵਿੱਚ ਚੱਲ ਜਾਂਦਾ ਉਦੋਂ ਇਹ ਕਹਿਣ ਲੱਗ ਜਾਂਦੇ ਆ ਜੀ ਅਸੀਂ ਪ੍ਰੋਸੈਸ ਇੱਦਾਂ ਕਿੱਥੇ ਤ ਜਿਹੜਾ EMPLOYER ਆਇਆ ਸੀ ਖੁਦ ਤੁਹਾਡੀ ਫਾਈਲ ਸਬਮਿਟ ਕਰਾਉਣ ਲਈ ਹਾਂਜੀ ਹਾਂਜੀ ਉਹ ਬਹੁਤ ਵਧੀਆ ਨੇਚਰ ਥੀ ਉਹਨਾਂ ਨੇ ਸਾਨੂੰ ਮਿਲਿਆ ਜੀ ਅਸੀਂ ਗਾਈਡ ਕੀਤਾ ਸਾਨੂੰ ਉਹਨਾਂ ਨੇ ਜੀ ਬਹੁਤ ਵਧੀਆ ਤੁਹਾਡੀ ਫਾਈਲ ਵੀ ਤਿਆਰ ਕੀਤੀ ਜੀ ਉਹਨਾਂ ਨੇ ਆਪ ਜੀ ਆਪ ਆ ਕੇ ਉਹਨੇ ਬੰਦੇ ਨੇ ਕਲਰਕਾਂ ਨੂੰ ਸਾਰੀ ਫਾਈਲ ਰੈਡੀ ਕੀਤੀ ਹਾਂਜੀ ਹਾਂਜੀ ਸਾਰੀ ਫਾਈਲ ਤਿਆਰ ਕੀਤੀ ਸੀ ਉਹਨਾਂ ਨੇ ਬਹੁਤ ਵਧੀਆ ਲੱਗਾ ਸਾਨੂੰ ਮਿਲ ਕੇ ਉਹਨਾਂ ਨੇ ਜੀ ਵਿਚਾਰੇ ਤੁੱਪੇ ਖੜੇ ਸਾਡੇ ਨਾਲ ਜੀ ਸਾਨੂੰ ਬਹੁਤ ਵਧੀਆ ਲੱਗਾ ਜੀ ਕਿਤੇ ਬਾਹਰਲਾ ਬੰਦਾ ਕੋਈ ਆ ਕੇ ਖੜਦਾ ਹੀ ਨਹੀਂਗਾ ਜੀ ਪਹਿਲੀ ਗੱਲ ਬਾਹਰ ਬਹੁਤ ਬਿਲੀਅਨਰ ਬੰਦਾ ਹੈ ਉਹ ਹਾਂਜੀ ਹਾਂਜੀ ਮਾੜਾ ਮੋਟਾ ਤਾਂ ਬੰਦਾ ਹੈ ਨਹੀਂ ਸੀ ਕਿਉਂਕਿ ਉਹਦੀ ਬਹੁਤ ਵਧੀਆ ਉੱਥੇ ਪ੍ਰਾਪਰਟੀ ਸੀ ਆਪ ਆ ਕੇ ਉਹਨੂੰ ਕੀਤਾ ਹਰ ਇੱਕ ਚੀਜ਼ ਨੂੰ ਉਹਨੇ ਆਪ ਪੇਪਰ ਵਰਕ ਕੀਤਾ ਤੁਹਾਨੂੰ ਐਮਬੈਸੀਆਂ ਤੱਕ ਤੁੱਪੇ ਖੜ ਕੇ ਵੀਐਫਐਸ ਤੱਕ ਪਹੁੰਚਾਇਆ ਫਿਰ ਵੀ ਅਸੀਂ ਉਸ ਚੀਜ਼ ਦਾ ਉਂਗਲ ਸ ਹਾਂਜੀ ਹਾਂਜੀ ਉਹ ਫੇਰ ਵੀ ਸਾਡੇ ਵੱਲ ਉਂਗਲਾ ਹੋਈਆਂ ਕਿ ਤੁਸੀਂ ਉਹ ਸਬਮਿਸ਼ਨਾਂ ਕਰਾਈਆਂ ਸਾਡੇ ਹੀ ਕਲਾਇੰਟ ਇਹਨਾਂ ਦੇ ਨਾਲ ਹੀ ਸੀਗੇ ਮੁੰਡੇ ਇਹਨਾਂ ਨੂੰ ਪਤਾ ਵੀ ਹੈ ਉਸੇ ਗਰੁੱਪ ਦੇ ਵਿੱਚ ਸੀ ਜਿਹੜੇ ਖਰਾਬ ਕਰਨ ਵਾਲੇ ਸੀ ਇਮਪਲੋਇਰ ਨੇ ਨਾ ਆਪਣੇ ਗਲਤੀ ਇੱਕ ਕਰ ਲਈ ਉਹਨੇ ਆਪਣੇ ਕਾਰਡ ਦੇਤੇ ਉਹਨੂੰ ਇਹ ਨਹੀਂ ਪਤਾ ਸੀ ਇੰਡੀਅਨ ਮੈਂਟੈਲਿਟੀ ਕੀ ਹੈ ਰਾਤ ਨੂੰ दारू ਪੀਪ ਕੇ ਉਹਨੂੰ ਮੈਸੇਜ ਕਰਨ ਲੱਗੇ ਪਰਸਨਲ ਆਪਣੇ ਰਿਸ਼ਤੇਦਾਰਾਂ ਤੋਂ ਉਹਨੂੰ ਮੈਸੇਜ ਕਰਾਉਣ ਲੱਗੇ ਉਹ ਇੰਨਾ ਕੁ ਫੈਟ ਅਪ ਹੋ ਗਿਆ ਕਹਿੰਦਾ ਮੈਨੂੰ ਇਹ ਬੰਦੇ ਚਾਹੀਦੇ ਹੀ ਨਹੀਂ ਇਹਦੇ ਵਿੱਚ ਕਿਸੇ ਦਾ ਕੋਈ ਦੋਸ਼ ਨਹੀਂ ਜਦੋਂ 3 ਤੋਂ 4 ਮਿੰਟ ਦਾ ਟਾਈਮ ਹੋਇਆ ਕਲਾਇੰਟ ਨੇ ਉਹਨੂੰ ਪੈਨਿਕ ਕਰਨਾ ਸ਼ੁਰੂ ਕਰਤਾ ਇੰਨਾ ਕਿ ਖਰਾਬ ਕੀਤਾ ਕਿਉਂਕਿ D1 ਦੇ ਵੀਜ਼ੇ ਸੀ ਆਪਾਂ ਨੂੰ ਨਹੀਂ ਪਤਾ ਅੰਬੈਸੀ ਪਿੱਛੋਂ ਕੀ ਸੋਚਦੀ ਹੁੰਦੀ ਆ ਤੇ ਉਹਦੇ ਵਿੱਚ ਜਿੰਨੇ ਮੁੰਡੇ ਸੀ ਮੈਂ ਬੁਲਾਏ ਸਾਰਿਆਂ ਨੂੰ ਉਸੇ ਟਾਈਮ ਉਹਨਾਂ ਦੀ ਸਕਿਉਰਿਟੀਆਂ ਤੇ ਉਹਨਾਂ ਦੇ ਪਾਸਪੋਰਟ ਆਪਾਂ ਵਾਪਸ ਕਿਤੇ ਤੁਹਾਡਾ ਵੀ ਕੀਤਾ ਸੀ ਮੈਨੂੰ ਵੀ ਕਿਹਾ ਸੀਗਾ ਜੀ ਵੀ ਆਦਾ ਪਾਸਪੋਰਟ ਲੈ ਜਾ ਫਿਰ ਵੀ ਫੀਮੈਂਟ ਵੀ ਲੈ ਜਾ ਮੈਂ ਕਿਹਾ ਨਹੀਂ ਜੀ ਮੈਂ ਖੁਸਰੀ ਲੈ ਕੇ ਜਾਣਾ ਵੀਜ਼ਾ ਅਪਲਾਈ ਕਰਨਾ ਜੀ ਫੇਰ ਦੁਬਾਰਾ ਜੀ ਮੈਂ ਕਹਿੰਦਾ ਉਹੀ ਆਪਾਂ ਕਹਿ ਦਈਏ ਇੰਨਾ ਕ ਟਰਸਟ ਇੰਨਾ ਪਿਆਰ ਇੰਨਾ ਸੈਵਨ ਸੀ ਤੇ ਯਕੀਨ ਕਿਵੇਂ ਬਣਿਆ ਤਾਂ ਮੈਨੂੰ ਪਛਵਾ ਸੀਗਾ ਪੂਰਾ ਹੀ ਤੁਹਾਡੇ ਤੇ ਨਾ ਵੀਜ਼ਾ ਲੈਣਾ ਇੱਥੋਂ ਹੀ ਲੈਣਾ ਜੀ ਕਿਸ ਬੇਸ ਤੇ ਕਿਵੇਂ ਖੁੜਾ ਕਿਸ ਬੇਸ ਤੇ ਇਹ ਜੀ ਮੈਨੂੰ ਕਿਉਂ ਕੋਈ ਕਾਮਰਡ ਕਾਮਰਡਸ਼ਨ ਵੀ ਪੜੀ ਜਾਵੇ ਤੁਸੀਂ ਫੂਡ ਫਰਾਈ ਕਰਦੇ ਆ ਕਿਉਂਕਿ ਦੂਜੇ ਨੇ ਬੰਦੇ ਨੇ ਜੀ ਉੱਥੇ ਜਾ ਕੇ ਛੱਡ ਦਿੰਦੇ ਨੇ ਕਿ ਮੁੜ ਕੇ ੱਟਕੇ ਖਾਂਦੇ ਨੇ ਜੀ ਕੋਈ ਫਾਇਦਾ ਤੁਹਾਡਾ ਇੱਕ ਦੋਸਤ ਵੀ ਗਿਆ ਨਾ ਕਿਸੇ ਇੱਕ ਦੋਸਤ ਦਾ ਬਲਗਾਰੀਆ ਗਿਆ ਸੀ ਗੁਰਸੇਵਕ ਸਿੰਘ ਜੀ ਸੱਧੂ ਜੀ ਉਹ ਮੋਕਸਰੀ ਰਹਿੰਦਾ ਉਹਦਾ ਭਰਾ ਵੀ ਗਿਆ ਹੁਣ ਜੀ ਉਹਨੇ ਮੈਨੂੰ ਸਾਰੀ ਸਟੋਰੀ ਪਹਿਲੇ ਹੀ ਦੱਸ ਦਿੱਤੀ ਸੀ ਉਹਦੀ ਮੋਕਸਰ ਵਾਲੇ ਦੀ ਕਿ ਉੱਥੇ ਜਾ ਕੇ ਵੀ ਛੱਡ ਦਿੰਦਾ ਮੁੜ ਕੇ ਫੋਨ ਨਹੀਂ ਚ ਤੇ ਆਪਣਾ ਵੀ ਕਈ ਬੰਦੇ ਉਹਨਾਂ ਕੋਲੇ ਗਏ ਆ ਹਾਂਜੀ ਹਾਂਜੀ ਉਹ ਚਲੇ ਗਏ ਨਹੀਂ ਨਹੀਂ ਇੱਕ ਤਾਂ ਉਹ ਗਿਆ ਸੀਗਾ ਜੀ ਹਾਂ ਉਹਦਾ ਪੀਜਾ ਹੀ ਨਹੀਂ ਲੱਗਿਆ ਹੈਗਾ ਜੀ ਅੱਛਾ ਇੱਥੇ ਹੀ ਹਾਂਜੀ ਇੱਥੇ ਹੀ ਗੱਲ ਹੋਈ ਤੁਹਾਡੀ ਉਹਦੇ ਨਾਲ ਨਹੀਂ ਮੇਰੀ ਗੱਲ ਨਹੀਂ ਹੋਈ ਪਰ ਪੀਜਾ ਬੜਾ ਉਹਨੇ ਠੋਕ ਕੇ ਜੇ ਉਹਨੂੰ ਆਪ ਨੂੰ ਨੌਲੇਜ ਨਹੀਂ ਸੀ ਆਪ ਹੀ ਉਹਨੇ ਕਿਸੇ ਏਜੰਟ ਦੇ ਥਰੂ ਆਇਆ ਹੋਇਆ ਸੀ ਮੁੜ ਕੇ ਕਾਫੀ ਕੁਛ ਉਹਨੇ ਕੀਤਾ ਦੂਜਿਆਂ ਨੂੰ ਵੀ ਗੁੰਮਰਾਹ ਕੀਤਾ ਇੱਧਰ ਉੱਧਰ ਵੀ ਭੱਜਿਆ ਸਾਡੇ ਖਿਲਾਫ ਵੀ ਉਹਨੇ ਇੱਕ ਵੀਡੀਓ ਪਾਈ ਪਰ ਐਟ ਦੀ ਐਂਡ ਉਹ ਇੱਥੇ ਹੀ ਰਹਿ ਗਿਆ ਕਿਉਂ ਜਿਹੜੇ ਬਹੁਤੇ ਘਰਾਂ ਦਾ ਪ੍ਰੋਣਾ ਹੁੰਦਾ ਨਾ ਉਹ ਭੁੱਖਾ ਹੀ ਰਹਿ ਜਾਂਦਾ ਕਹਦੇ ਵੀ ਜਦੋਂ ਕੋਈ ਪ੍ਰੋਬਲਮ ਆਉਂਦੀ ਹੈ ਇਹ ਸਮਝਿਆ ਕਰੋ ਕਿ ਜੇ ਉਹ ਜਾਣ ਕੇ ਹੋਈ ਆ ਜਾਂ ਵਾਕਈ ਕੋਈ ਇੱਕ ਸਾਨੂੰ ਮਾਰ ਪਈ ਹੈ ਕੁਦਰਤ ਦੀ ਪਰਮਾਤਮਾ ਦੀ ਉਹ ਚੀਜ਼ ਤੋਂ ਬਚਿਆ ਕਰੋ ਕਈ ਹੁਣੇ ਸਾਡੇ ਕੋਲੇ ਉਹਨੇ ਕੀ ਕੀਤਾ ਸਬਮਿਸ਼ਨ ਕਰਾਈ ਵੀਜ਼ਾ ਨਹੀਂ ਆਇਆ ਜੇ ਸਾਡੇ ਮਨ ਦੇ ਵਿੱਚ ਚੋਰੀ ਹੁੰਦਾ ਅਸੀਂ ਸਬਮਿਸ਼ਨਾਂ ਕਿਉਂ ਕਰਾਉਂਦੇ ਐਂਬੈਸੀ ਦੇ ਵਿੱਚ ਸਟੇਟਸ ਆਨਲਾਈਨ ਸ਼ੋ ਕਿਵੇਂ ਹੁੰਦੇ ਆ ਸਾਰੇ ਇਹ ਕੈਂਡੀਡੇਟ ਆਨਲਾਈਨ ਆਪਣਾ ਸਟੇਟਸ ਦੇਖ ਰਹੇ ਸੀ ਜਿੱਦਾਂ ਡਿਸਪੈਚ ਦਾ ਮੈਸੇਜ ਆ ਗਿਆ ਡਿਸਪੈਚ ਦਾ ਮੈਸੇਜ ਦਾ ਮਤਲਬ ਹੁੰਦਾ ਵੀਜ਼ਾ ਜੇ ਰੈਡੀ ਟੂ ਕਲੈਕਸ਼ਨ ਆ ਜਵੇ ਤਾਂ 댓 ਮੀਨ ਤੁਹਾਡਾ ਵੀਜ਼ਾ ਰਿਫਿਊਜ਼ ਆ ਤੁਹਾਨੂੰ ਆਪ ਜਾ ਕੇ ਕਲੈਕਟ ਕਰਨਾ ਪੈਂਦਾ ਜੇ ਡਿਸਪੈਚ ਦਾ ਮੈਸੇਜ ਆ ਗਿਆ ਕਿਉਂਕਿ ਕੰਪਨੀ ਨੇ ਉਥੋਂ ਆਪ ਹੀ ਕੇਸ ਵਾਪਸ ਲੈ ਲਿਆ ਕਹਿੰਦੇ ਸਾਨੂੰ ਇਹ ਬੰਦੇ ਚਾਹੀਦੇ ਨਹੀਂ ਗੰਦੇ ਜਿਹੜੇ ਰਾਤ ਨੂੰ ਮੈਸੇਜ ਕਰ ਕਰਕੇ ਗੰਦ ਪਾਈ ਜਾਂਦੇ ਆ ਉਲਟਾ ਗਰੁੱਪਾਂ ਦੇ ਵਿੱਚ ਇੱਕ ਦੂਜੇ ਨੂੰ ਇੰਨਾ ਕੁ ਗੰਦਾ ਭੰਡੀ ਜਾਂਦੇ ਇੱਕ ਦੂਜੇ ਦੀ ਬੇਇੱਜ਼ਤੀਆਂ ਕਰੀ ਜਾਂਦੇ ਆ ਆਪ ਜਿਹੜੇ ਸਿਆਣੇ ਦਿਮਾਗ ਵਾਲੇ ਹੁੰਦੇ ਆ ਆ ਪਿੱਛੇ ਬੈਕਐਂਡ ਤੇ ਰਹਿ ਕੇ ਦੂਜਿਆਂ ਦੇ ਮੋਢੇ ਤੇ ਰੱਖ ਕੇ ਚਲਾਉਂਦੇ ਆ ਉਹ ਖਰਾਬ ਕਰਦੇ ਆ ਪਰ ਉਹਦੇ ਵਿੱਚ ਦਰਸ਼ਨ ਸੀਗਾ ਹੈਗਾ ਉਸੇ ਗਰੁੱਪ 'ਚ ਸੀ ਸਾਰਾ ਕੁਝ ਦੇਖ ਰਿਆ ਸੀ ਪਰ ਇਹਨੂੰ ਇਹ ਪਤਾ ਸੀ ਵਾਕਈ ਸਾਡੇ ਨਾਲ ਵਾਲਿਆਂ ਦੀ ਗਲਤੀ ਆ ਭਾਜੀ ਦੀ ਗਲਤੀ ਨਹੀਂ ਇਹਨੇ ਮੈਂ ਇਹਨੂੰ ਕਿਹਾ ਸੀ ਤੂੰ ਆਪਣੇ ਡਾਕੂਮੈਂਟ ਲੈ ਜਾ ਪਰ ਇਹ ਕਹਿੰਦਾ ਨਹੀਂ ਮੇਰਾ ਯਕੀਨ ਸਾਬਲ ਸੀ ਤੇ ਆ ਪ੍ਰੀ ਸੇਖੋ ਤੇ ਆ ਤੁਸੀਂ ਜੇ ਸਾਨੂੰ ਵੀਜ਼ਾ ਦਿਵਾਉਂਗੇ ਨਾਲ ਸਰਵਿਸ ਦਿਵਾਉਂਗੇ ਕੱਲਾ ਵੀਜ਼ਾ ਨਹੀਂ ਇੱਥੇ ਸਰਵਿਸ ਵੀ ਮਿਲਦੀ ਹੈ ਅਸੀਂ ਸਰਵਿਸ ਵੀ ਪ੍ਰੋਵਾਈਡ ਕਰਦੇ ਆਂ 에어ਪੋਰਟ ਪਿਕਅਪ ਵੀ ਕਮਰਡੈਕਸ਼ਨ ਵੀ ਐਨੇ ਆਪਣੇ ਜਿਹੜੇ ਇਹਦੇ ਦੋਸਤ ਮਿੱਤਰ ਗਏ ਹੋਏ ਸੀ ਇਧਰ ਉਧਰ ਉਹਨਾਂ ਦਾ ਐਕਸਪੀਰੀਅੰਸ ਇਹਨੇ ਦੇਖ ਚੁੱਕਿਆ ਸੀ ਹੁਣ ਵੀ ਇਹ ਜਾ ਰਹੇ ਆ ਇਹਨੂੰ ਮੈਂ ਸਮਝਾ ਕੇ ਭੇਜ ਰਿਹਾ ਉਥੇ ਕੰਮ ਕਰਨਾ ਟੀਆਰਸੀ ਨੂੰ ਤੇਰੇ 45 ਦਿਨ ਲੱਗਣੇ ਆ ਇਹ ਲੱਗਣਾ ਉਹ ਲੱਗਣਾ ਸਾਰਾ ਕੁਝ ਸਮਝਾ ਕੇ ਭੇਜ ਸਮਝਾ ਰਹੇ ਹਾਂ ਹਾਂਜੀ ਹਾਂਜੀ ਮੈਨੂੰ ਕਹਿੰਦੇ ਇਹ ਮੇਰੇ ਸਾਰਾ ਕੁਝ ਪਹਿਲਾਂ ਹੀ ਦੱਸਤਾ ਆ ਬਈ ਹਰ ਇੱਕ ਦਿਨ ਪਹਿਣਾ ਪਹਿਣਾ ਕਿਉਂਕਿ ਨਹੀਂ ਤਾਂ ਕੋਈ ਇਹ ਦੱਸਦਾ ਨਹੀਂਗਾ ਉਲਟਾ ਬਹਿਣਾ ਵੀ ਪਹਿਣਾ ਉਲਟਾ ਤੁਹਾਨੂੰ ਇਹ ਵੀ ਦੱਸਿਆ ਤੁਹਾਨੂੰ ਕਮੋਡਿਟੇਸ਼ਨ ਪ੍ਰੋਵਾਈਡ ਹੋਊਗੀ ਹਾਂਜੀ ਹਾਂਜੀ ਫੂਡ ਵੀ ਪ੍ਰੋਵਾਈਡ ਹੋਊਗਾ ਮੈਂ ਔਨ ਕੈਮਰਾ ਇਹ ਗੱਲ ਕਹਿ ਰਹੇ ਹਾਂ ਜਿਹੜੀਆਂ ਗੱਲਾਂ ਕਿਉਂਕਿ ਕਰੋਸ਼ੀਆ ਦੀ ਜਿਹੜੀ ਐਮਬੈਸੀ ਆ ਜਾਂ ਕਰੋਸ਼ੀਆ ਦੇ ਜਿਹੜੇ ਰੂਲਸ ਨੇ ਉਹ ਮੇਰੇ ਅਕੋਰਡਿੰਗ ਨਹੀਂ ਚੱਲਦੇ ਹਾਂਜੀ ਹਾਂਜੀ ਸਾਰਿਆਂ ਨੂੰ ਉਸੇ ਹੀ ਸੂਈ ਦੇ ਨੱਕੇ 'ਚੋਂ ਨਿਕਲਣਾ ਪੈਣਾ ਪਰ ਗੱਲ ਇਹ ਆ ਕਿ ਤੁਹਾਡਾ ਜਾ ਕੇ ਉਥੇ ਪੈਸਾ ਨਾ ਖਰਾਬ ਹੋਵੇ ਤੁਸੀਂ ਜਾ ਕੇ ਧੱਕੇ ਨਾ ਖਾਓ ਇਹ ਮੇਰੀ ਗਾਰੰਟੀ ਆ ਤੁਸੀਂ ਕੰਮ ਕਰਨ ਵਾਲੇ ਹੋਵੋਗੇ ਪਹਿਲੇ ਤੁਸੀਂ 3 ਕੁ ਮਹੀਨੇ ਦੇ ਵਿੱਚ ਤੈਨੂੰ ਕੰਮ ਸਮਝਣ ਨੂੰ ਲੱਗ ਜਾਣਾ ਅੰਦੀ ਤਾਂ ਹੈਗਾ ਸਾਰੇ ਕੋਈ ਵੀ ਵੀਜ਼ਾ ਵੀ ਇਹ ਪੱਕਾ ਨਹੀਂ ਵੀਜ਼ਾ ਦੇ ਸਕਦਾ ਹੈਗਾ ਕੋਈ ਵੀ ਵਿਸ਼ਵਾਸ ਹੋਣਾ ਚਾਹੀਦਾ ਬੰਦੇ ਨੂੰ ਪਰਮਾਤਮਾ ਦਾ ਇਹ ਪਰਮਾਤਮਾ ਦੇ ਹੱਥਾਂ 'ਚ ਸਾਰਾ ਕੁਝ ਅਸੀਂ ਪਹਿਲਾਂ ਕਿੱਥੇ ਗਿਆ ਹੋਏ ਜਿਹੜਾ ਇੰਨਾ ਐਕਸਪੀਰੀਅੰਸ ਹਤਰਾ ਇੰਨਾ ਪਹਿਲਾਂ ਨਹੀਂ ਡਵਾਈ ਗਿਆ ਸੀਗਾ ਜਿਵੇਂ ਬਹੁਤ ਥੱਕੇ ਖੜੇ ਡਵਾਈ 'ਚ ਮੈਂ ਪੂਰੀ ਗਰਮੀ 'ਚ ਕੰਮ ਕਰਦਾ ਸੀ ਉੱਥੇ ਅਸੀਂ ਸੁਧਾਨੀ ਕੋਲੇ ਛੱਟਿਆ ਸੀਗਾ ਜੀ ਮੈਨੂੰ ਇੰਨਾ ਉਹ ਬੋਲਦਾ ਸੀਗਾ ਉਹਨੇ ਬੋਲੀ ਜਣਾ ਇੰਤਾ ਖੁਰਮਾ ਮਾਫੀ ਸ਼ੁਗਲ ਇੰਤਾ ਸ਼ੁਗਲ ਅਲਤਤੁਲ ਸ਼ੁਗਲ ਅਲੀ ਬਾਬਾ ਮਾਫੀ ਮੈਨੂੰ ਉੱਥੇ ਪਤਾ ਨਹੀਂ ਲੱਗਦਾ ਜੀ ਕੀ ਇਹਦਾ ਸਾਨੂੰ ਵੀ ਦੱਸ ਦ ਅਲੀ ਬਾਬਾ ਦਾ ਮਤਲਬ ਇਹ ਹੈ ਜੀ ਉਹ ਕਹਿੰਦਾ ਸੀ ਵੀ ਇੱਥੇ ਫੁੱਦੂ ਨਹੀਂ ਲਾਉਣਾਗਾ ਵੀ ਵੀ ਕੰਮ ਕਰ ਇੱਥੇ ਤੈਨੂੰ ਬਰਾਉਨ ਨੂੰ ਇੱਥੇ ਫੁੱਦੂ ਲਾਉਣ ਨੂੰ ਨਹੀਂ ਬੁਲਾਇਆ ਹੈਗਾ ਅਸੀਂ ਬਾਹਰ ਯੂਰਪ ਜਾਣ ਲੱਗੇ ਬੱਚਿਆਂ ਨੂੰ ਵੀ ਇਹ ਗੱਲ ਕਹਿੰਦੇ ਆ ਠੀਕ ਹੈ ਤੁਹਾਡਾ ਗਲਫ ਵਾਲਾ ਉਸ ਸਿਸਟਮ ਹੀ ਰਹੂਗਾ ਜਿਹੜਾ ਉੱਥੇ ਇੰਨਾ ਤੱਕਾ ਹੁੰਦਾ ਪਰ ਕੰਮ ਤੁਹਾਨੂੰ ਯੂਰਪ 'ਚ ਵੀ ਕਰਨਾ ਪੈਣਾ ਤੁਹਾਨੂੰ ਬੈਠੇ ਨੂੰ ਪੈਸੇ ਕਿਸੇ ਨੇ ਨਹੀਂ ਦੇਣ ਹਾਂਜੀ ਹਾਂਜੀ ਇਹ ਤਾਂ ਮਿਹਨਤ ਤੁਹਾਨੂੰ ਕਰਨੀ ਕਰਨੀ ਪੈਣੀ ਭਾਜੀ ਦੁਬਈ ਰਹਿਣਾ ਸਹੀ ਆ ਯੂਰਪ ਕਿਉਂਕਿ ਉਹ ਠੰਡੀ ਜੰਟਰੀ ਹੈ ਸੈਟਲ ਹੋ ਜਾਂਦਾ ਵਾ ਦੁਬਈ ਦੇ ਵਿੱਚ ਤਾਂ ਬਹੁਤ ਮੈਂ ਮੈਨੂੰ ਪਤਾ ਜੀ ਮੈਂ ਕਿੱਦਾਂ ਕੱਢ ਗਿਆ 4 ਸਾਲ ਉੱਥੇ ਜੀ 4 ਸਾਲ ਗੱਡੇ 4 ਸਾਲ ਗੱਡੇ ਜੀ ਉੱਥੇ ਪਰ ਜਿਹੜਾ ਬੰਦਾ ਉਹ ਸਵਿਟਜ਼ਰਲੈਂਡ ਕਿ ਚੁਣ ਕੇ 4 ਸਾਲ ਨਿਕਲ ਗਿਆ 댓 ਮੀਨਸ ਉਹ ਗਰਮੀ 'ਚ ਕੰਮ ਕਰਦਾ ਸੀ ਸਦਾ ਨਹੀਂ ਮੇਰੇ ਕੋਲੇ ਖੜਾ ਨਾਲ ਸਾਰਾ ਦਿਹਾੜੀ ਦੇਖ ਲੋ ਜੀ ਖੇਡਣ ਨਹੀਂ ਦਿੰਦਾ ਸੀ ਮੈਨੂੰ ਪਾਣੀ ਵੀ ਨਹੀਂ ਪੀਣ ਦਿੰਦਾ ਸੀਗਾ ਐਸਾ ਪਰ ਉਹ ਇਹ ਆ ਵੀ ਬੰਦਾ ਬਣਾ ਦਿੰਦੇ ਕੰਮ ਕਰਨਾ ਸਿੱਖਾ ਦਿੰਦਾ ਬੰਦੇ ਨੂੰ ਗਲਤ ਦੇ ਵਿੱਚ ਬੰਦਾ ਕੰਮ ਕਰਨਾ ਸਿੱਖ ਜਾਂਦਾ ਉਹ ਬੰਦਾ ਯੂਰਪ 'ਚ ਵੀ ਕਿਤੇ ਮਾਰ ਨਹੀਂ ਖਾ ਸਕਦਾ ਜਿਹਨੇ ਬੰਦੇ ਨੇ ਉਹ ਤੁਪਾਂ ਦੇ ਵਿੱਚ ਕੰਮ ਕੀਤਾ ਉਹੋ ਜੇ ਏਮਪਲੋਇਰਾਂ ਕੋਲੇ ਕੰਮ ਕੀਤਾ ਕਿ ਹਾ ਗਵਰਨਮੈਂਟ ਦਾ ਰੂਲ ਆ ਹਰ ਇੱਕ ਲੋ ਬਣਿਆ ਹੋਇਆ ਤੁਹਾਨੂੰ ਤੁਹਾਡੇ ਲਈ ਹਿਊਮਨ ਟ੍ਰੈਫਿਕਿੰਗ ਬਣੀ ਹੋਈ ਆ ਕੋਈ ਵੀ ਚੀਜ਼ ਆ ਜੇ ਤੁਹਾਨੂੰ ਕੋਈ ਪ੍ਰੋਬਲਮ ਆਉਂਦੀ ਆ ਤੁਸੀਂ ਕੰਪਲੇਂਟ ਕਰ ਸਕਦੇ ਉੱਥੇ ਕਿਸੇ ਨੂੰ ਕੁਝ ਕਹਿ ਵੀ ਨਹੀਂ ਸਕਦੇ ਤੁਹਾਨੂੰ ਕੰਮ ਕਰਨਾ ਪੈਣਾ ਜੇ ਨਹੀਂ ਕਰੋਗੇ ਅਗਲਾ ਕਹਿੰਦਾ ਚੱਲ ਵੀ ਤੂੰ ਆਪਣੇ ਘਰ ਨੂੰ ਹਾਂਜੀ ਹਾਂਜੀ ਇਹ ਤਾਂ ਹੈਗਾ ਜੀ ਪਰ ਜੇ ਉਹਨਾਂ ਦੇ ਹਾਲਾਤਾਂ ਵਿੱਚ ਤੂੰ 4 ਸਾਲ ਕੰਮ ਕਰ ਗਿਆ ਦੈਟ ਮੀਨਸ ਹਾਂਜੀ ਤੂੰ ਯੂਰਪ ਦੇ ਵਿੱਚ ਰਾਜਾ ਬਣ ਜੇਗਾ ਹਾਂਜੀ ਹਾਂਜੀ ਇਹ ਤਾਂ ਹੈਗਾ ਜੀ ਜਿਹੜਾ ਬੰਦੇ ਨੇ ਦਵਾਈ ਦੇ ਵਿੱਚ ਕੰਮ ਕਰ ਲਿਆ ਜੀ ਉਹ ਯੂਰਪ ਦੇ ਵਿੱਚ ਕਰ ਸਕਦਾ ਜਿਹੜਾ ਬੰਦੇ ਨੂੰ 1 ਸਾਲ ਡੇਢ ਸਾਲ ਲੱਗਦਾ ਸੈਟ ਹੋਣ ਨੂੰ ਤੈਨੂੰ ਮਿਲਦਾ 4-5 ਮਹੀਨਿਆਂ ਚ ਤੂੰ ਬਹੁਤ ਵਧੀਆ ਸੈਟ ਹੋ ਜਾਏਗਾ ਕਿਉਂਕਿ ਤੂੰ ਐਕਸਪੀਰੀਅੰਸ ਲਿਆ ਆ ਹਾਂਜੀ ਹਾਂਜੀ 4 ਸਾਲ ਦਾ ਐਕਸਪੀਰੀਅੰਸ ਥੋੜਾ ਨਹੀਂ ਹੁੰਦਾ আচ্ছা ਫਿਰ ਕਰੋਸ਼ੀਆ ਦੇ ਵਿੱਚ ਕਿਵੇਂ ਮੰਨ ਬਣਿਆ ਤੇ ਕਰੋਸ਼ੀਆ ਦਾ ਕਿਵੇਂ ਵੀਜ਼ਾ ਲਿਆ ਕਰੋਸ਼ੀਆ ਦਾ ਵੀਜ਼ਾ ਜੀ ਮੇਰਾ ਭਰਾ ਮੈਨੂੰ ਕਹਿੰਦਾ ਵੀ ਆਪਾਂ ਵੀਜ਼ਾ ਅਪਲਾਈ ਕਰਨਾ ਵੀ ਭਾਜੀ ਕੋਲੇ ਕਰਨਾ ਵਾ ਨਹੀਂ ਤਾਂ ਕਿਤੇ ਨਹੀਂ ਕਰਨਾ ਹੈਗਾ ਆਪਾਂ ਫਿਰ ਅਸੀਂ ਦੁਬਾਰਾ ਆਏ ਤੁਸੀਂ ਸਾਨੂੰ ਪਾਸਵਰਡ ਵੀ ਦੇ ਰਹੇ ਸੀ ਵੀ ਲੈ ਜਾਓ ਮੈਂ ਕਿਹਾ ਨਹੀਂ ਭਾਜੀ ਮੈਂ ਪਾਸਵਰਡ ਨਹੀਂ ਲੈ ਕੇ ਜਾਣਾ ਮੈਂ ਵੀਜ਼ਾ ਅਪਲਾਈ ਕਰਨਾ ਜੀ ਮੈਨੂੰ ਕੁਝ ਨਹੀਂ ਚਾਹੀਦਾ ਮੈਨੂੰ ਠੀਕਾ ਚਾਹੀਦਾ ਜੀ ਇਹਦਾ ਟਰਸਟ ਪੱਕਾ ਸੀ ਕਿਉਂਕਿ ਉਹ ਜਦੋਂ ਐਦਾਂ ਦੇ ਹਾਲਾਤ ਹੋਏ ਨਾ ਚਾਰ ਮੁੰਡਿਆਂ ਕਰਕੇ ਮੇਰੇ ਪੈਸੇ ਉੱਥੇ ਬਲੌਕ ਹੋ ਗਏ ਪੁਰਤਗਾਲ ਬਹੁਤ ਜ਼ਿਆਦਾ ੈਂਪਲੋਇਰ ਕਦੇ ਵਾਪਸ ਨਹੀਂ ਕਰਦਾ ਉਹ ਕਹਿੰਦਾ ਐਡਜਸਟ ਕਰ ਲਾਂਗੇ ਐਡਜਸਟ ਦੇ ਨਾਂ ਤੇ ਮੁੜ ਕੇ ਓ ਮੈਂ ਫੈਡ ਅਪ ਹੋ ਚੁੱਕਿਆ ਸੀ ਕਿਉਂਕਿ ਚਾਰ ਬੰਦੇ ਕਰਕੇ ਨਾ ਬੰਦਾ ਸਾਰਿਆਂ ਨੂੰ ਉਹੀ ਜੇ ਗਿਣਨ ਲੱਗ ਜਾਂਦਾ ਮੈਂ ਸਾਰੇ ਭਜਾਉਣ ਲੱਗ ਗਿਆ ਜਿਹੜੇ ਬਿਲਕੁਲ ਇਹ ਕਹਿੰਦੇ ਸੀ ਕਿ ਭਾਜੀ ਸਰੈਂਡਰ ਆ ਜਿਵੇਂ ਤੁਸੀਂ ਕਹੋਗੇ ਓਵੇਂ ਮੈਂ ਉਹਨਾਂ ਦਾ ਹੀ ਕੰਮ ਫੜਿਆ ਮੈਂ ਸਾਰਿਆਂ ਦਾ ਨਹੀਂ ਫੜਿਆ ਮੈਂ ਇੱਕ ਗੱਲ ਸਾਰਿਆਂ ਨੂੰ ਕਹਿ ਦੇਣਾ ਚਾਹੁੰਦਾ ਕਿ ਜਿਹੜੇ ਬੰਦੇ ਟਰਸਟ ਕਰਨਾ ਚਾਹੁੰਦੇ ਆ ਜਿਹੜੇ ਸਰੈਂਡਰ ਕਰਨਾ ਚਾਹੁੰਦੇ ਆ ਉਹੀ 7s ਇਜ਼ ਆਨ ਅਦਰਵਾਈਜ਼ ਇਹ ਵੀਡੀਓ ਤੁਹਾਡੇ ਲਈ ਨਹੀਂ ਹੈਗੀ 7s ਇਜ਼ ਦੀ ਆਈਡੀ ਤੁਹਾਡੇ ਲਈ ਨਹੀਂ ਹੈਗੀ ਅੱਜ ਹੀ ਅਨਫੋਲੋ ਕਰਦੇ ਹੋ ਜੇ ਤੁਹਾਨੂੰ ਇਹ ਆਸਾ ਕਿ ਇੱਥੇ ਇੱਕ ਤਾਂ 100% ਕੰਮ ਹੋਊਗਾ 100% ਕੁਝ ਵੀ ਨਹੀਂ ਹੁੰਦਾ ਤੁਹਾਡੇ ਨਾਲ ਪ੍ਰੀ ਸਿੱਖੋ ਦਾ ਇੱਕ ਵਾਦਾ ਹੈ ਕਿ ਤੁਹਾਡੇ ਨਾਲ ਗਲਤ ਨਾ ਹੋਣ ਦਵੇ ਇਹ ਹੀ ਹੈ ਹਾਂਜੀ ਹਾਂਜੀ ਭਾਜੀ ਇਨਸਾਨੀਅਤ ਦੇ ਨਾਂ ਤੇ ਕੋਈ ਵੀ ਏਜੰਟਾ ਭਾਜੀ ਕਿ 100% ਕੰਮ ਕਰੇ ਨਹੀਂ ਸਕਦਾ ਜੀ ਹਾਂ ਕੋਈ ਕਿ ਕਿਸਮਾ ਦਾ ਰਹਿ ਗਏ ਮੁਕਾ? ਸਾਡੇ ਯਾਦਾਂ ਜੀ ਜੋ ਵੀਜ਼ਾ ਪਰਮਾਤਮਾ ਨੇ ਦੇਣਾ ਹੈ ਉਹਦੋਂ ਆਉਣਾ ਹੀ ਹੋਣਾ। ਤੁਹਾਡਾ ਪ੍ਰੋਸੈਸ ਜੈਨੂਨ ਤਰੀਕੇ ਨਾਲ ਚਲਾਉਣਾ ਇਹ ਮੇਰੇ ਹੱਥ 'ਚ ਹੈ। ਤੁਸੀਂ ਮੇਰੇ ਨਾਲ ਜੈਨੂਨ ਤਰੀਕੇ ਨਾਲ ਚੱਲੇਣਾ ਤੁਹਾਡੇ ਹੱਥ 'ਚ ਹੈ। ਕਿੰਨੀ ਤਰੀਕ ਨੂੰ ਫਾਈਲ ਜਮ੍ਹਾਂ ਆਪਾਂ ਐਮਬੈਸੀ 'ਚ ਕਰਾਈ ਸੀ? ਮੈਨੂੰ ਭਾਜੀ ਹੋਏ ਨੇ ਘੱਟੋ ਘਾਟ 4 ਕ ਮਹੀਨੇ ਹੋਏ ਨੇ 2 ਮਹੀਨੇ 'ਚ ਮੇਰਾ ਵੀਜ਼ਾ ਆ ਗਿਆ ਉਹਦਾਂ ਜੀ। 2 ਅਪ੍ਰੈਲ ਨੂੰ ਮੇਰੇ ਖਿਆਲ ਸਬਮਿਸ਼ਨ ਕਰਾਈ ਸੀ ਆਪਾਂ ਵੀਜ਼ਾ ਲੈ ਲੈ। ਹਾਂਜੀ ਹਾਂਜੀ ਕਿੰਨਾ ਕੁ ਖੁਸ਼ ਆ ਮੈਂ ਬਹੁਤ ਖੁਸ਼ ਆ ਕਿਉਂਕਿ ਇਹ ਜਨਵਰੀ ਜਨਵਰੀ ਵਾਲੇ ਦਿਨ ਵੀ ਜਾਇਆ ਸੀ ਫਰਵਰੀ ਵਾਲਾ ਕਿਉਂਕਿ ਤੁਸੀਂ YouTube ਦੇਖਦੇ ਹੋ ਲੋਕੀ ਰੋਂਦੇ ਫਿਰਦੇ ਆ ਤੇ ਨਾਲ ਰੋਲਦੇ ਫਿਰਦੇ ਆ ਕਈ ਕੰਪਨੀਆਂ ਵਿੱਚ ਇੱਕ ਇੱਕ ਦੋ ਦੋ ਕੇਸ ਫਸੇ ਵੀ ਹੋਏ ਆ ਐਮਬੈਸੀਆਂ ਦੇ ਵਿੱਚ ਪਰ ਸਾਡੇ ਫੋਲੋ ਅਪ ਦੇ ਨਾਲ ਉਹ ਚੀਜ਼ ਜਿਹੜੇ ਅਸੀਂ ਵੀਜ਼ੇ ਜਲਦੀ ਲੈ ਲੈਂਦੇ ਆ ਫੋਲੋ ਅਪ ਕੰਪਨੀ ਵੀ ਕਰਦੀ ਆ ਸਾਡਾ ਏਮਪਲੋਇਰ ਵੀ ਕਰਦਾ ਸਾਡੇ ਲਾਇਰ ਵੀ ਕਰਦੇ ਆ ਅਸੀਂ ਵੀ ਕਰਦੇ ਆ ਮੈਨ ਪਾਵਰ ਵੀ ਕਰਦਾ ਇਹ ਚੀਜ਼ਾਂ ਨਾਲ ਬਹੁਤ ਫਰਕ ਪੈਂਦਾ ਜਦੋਂ ਤੁਸੀਂ ਫੋਲੋ ਅਪ ਲੈਂਦੇ ਹੋ ਉਸ ਤੋਂ ਬਾਅਦ ਜਦੋਂ ਤੁਹਾਡੇ ਨਾਲ ਹੀ ਇੱਕ ਮੁੰਡਾ ਹੈ ਹਾਂਜੀ ਹਾਂਜੀ ਹੈਗਾ ਜੀ ਤੇਰੇ ਗੁਵਾਨ ਚ ਹੀ ਹੈ ਲੁਧਿਆਣੇ ਦੇ ਹਾਂਜੀ ਹੈਗਾ ਜੀ ਉਹ ਚਲੋ ਆਪਾਂ ਨਾਮ ਨਹੀਂ ਹਜੇ ਕਰਨਾ ਹਜੇ ਉਹਨੂੰ ਆਪਾਂ ਇਹ ਮੌਕਾ ਦਿੱਤਾ ਹੋਇਆ ਹਾਂਜੀ ਹਾਂਜੀ ਕਿ ਵੀ ਹਜੇ ਵੀ ਡੁੱਲੇ ਬੇਰਾ ਦਾ ਕੁਝ ਨਹੀਂ ਵਿਗੜਿਆ ਅੱਛਾ ਜੀ ਮੈਨੂੰ ਕਹਿੰਦਾ ਕਹਿੰਦਾ ਤੁਸੀਂ ਸਾਡੇ ਨਾਲ ਫਰੋਡ ਕਰਤਾ ਨਹੀਂ ਫਰੋਡ ਕਹਦਾ ਕੀਤਾ ਜੀ ਤੁਸੀਂ ਜੀ ਐਕਚੁਅਲੀ ਜਦੋਂ ਨਾ ਸਾਡੇ ਕੋਲੇ ਆਉਂਦੇ ਐ ਕਰਕੇ ਆਉਂਦੇ ਜਦੋਂ ਉਹਨਾਂ ਨੇ ਨਹੀਂ ਜਾਣਾ ਹੁੰਦਾ ਨਾ ਫਿਰ ਉਹਨਾਂ ਨੂੰ ਇੱਕ ਚੀਜ਼ ਹੁੰਦੀ ਹੈ ਕਿ ਦਿਮਾਗ ਲੋਕਾਂ ਦੇ ਨਾ ਦਿਮਾਗ ਦੇ ਵਿੱਚ ਇਹ ਆ ਏਜੰਟ ਮਾੜੇ ਆ ਇਸ ਲਈ ਬਹੁਤ ਛੇਤੀ ਪਰਸੈਪਸ਼ਨ ਕਿਸੇ ਚੇਂਜ ਕਰਨ ਲਈ ਇਹ ਇਹਨਾਂ ਨੇ ਫਰੋਡ ਕਰਤਾ ਪਰ ਜਿਹੜੇ ਜਦੋਂ ਸਾਡੀ ਗੱਲ ਸੁਣਦੇ ਆ ਨਾ ਹਾਂਜੀ ਹਾਂਜੀ ਉਹ ਕਹਿੰਦੇ ਨਹੀਂ ਜੀ ਤੁਸੀਂ ਸੱਚ ਹੋ ਇਸ ਟਾਈਮ ਇਹ ਆ ਹਾਂਜੀ ਇੱਕ ਗੱਲ ਮੈਂ ਉਹਨਾਂ ਨੂੰ ਵੀ ਕਹਿ ਦੇਣਾ ਚਾਹੁੰਦਾ ਜਿਹੜੇ ਕਲਾਇੰਟਾਂ ਦੇ ਪਿੱਛੇ ਜਾ ਕੇ ਕਿਸੇ ਦੇ ਖਿਲਾਫ ਆਪਾਂ ਬੋਲ ਲੰਨੇ ਆ ਪਹਿਲਾਂ ਦੂਜੇ ਪਾਸੇ ਦੀ ਸਟੋਰੀ ਜ਼ਰੂਰ ਸੁਣਾਇਆ ਕਰੋ ਕੀ ਪਤਾ ਅੱਜ ਦੇ ਟਾਈਮ ਐਡਾ ਕ ਮਾੜਾ ਹੋ ਗਿਆ ਕਲਾਇੰਟ ਵੀ ਗਲਤ ਹੋਣ ਲੱਗ ਗਿਆ ਹਾਂਜੀ ਹਾਂਜੀ ਠੀਕ ਐ ਉਹਨੇ ਸਾਨੂੰ ਕਿਹਾ ਫਰੋਡ ਮੈਂ ਉਹਨੂੰ ਇੱਕ ਗੱਲ ਪੁੱਛੀ ਕਿ ਤੁਸੀਂ ਕਿਹੜੀ ਕੰਟਰੀ ਅਪਲਾਈ ਕੀਤਾ ਕਰੋਸ਼ੀਆ ਜੀ ਸਰ ਉਹਦਾ ਵੀ ਐਗਰੀਮੈਂਟ ਕਰੋਸ਼ੀਆ ਦਾ ਹੋਇਆ ਹਾਂਜੀ ਕਰੋਸ਼ੀਆ ਤੇ ਫਿਰ ਤੇ ਤੁਹਾਡੇ ਨਾਲ ਹੀ ਉਹਨੇ ਫਾਈਲ ਜਮਾ ਕਰਾਈ ਹਾਂਜੀ ਹਾਂਜੀ ਸਾਡੇ ਨਾਲ ਹੀ ਹੋਈ ਆਪਾਂ ਸੀਜ਼ਨਲ ਚ ਕਰਾਈ ਕੇ ਲੌਂਗ ਟਰਮ ਚ ਕਰਾਈ ਲੌਂਗ ਟਰਮ ਫਿਰ ਫਰੋਡ ਕਿੱਥੇ ਹੋ ਗਿਆ ਨਹੀਂ ਫਰੋਡ ਤਾਂ ਹੋਇਆ ਨਹੀਂ ਸਰ ਉਸ ਤੋਂ ਬਾਅਦ ਮੈਂ ਤੁਹਾਨੂੰ ਕੰਪਨੀ ਤੋਂ ਐਨਓਸੀ ਵੀ ਲੈ ਰਿਆ ਤੁਸੀਂ ਕੰਮ ਕਰਨਾ ਆਪਣਾ 6 ਮਹੀਨੇ 8 ਮਹੀਨੇ ਕੰਮ ਕਰੋ ਉਸ ਤੋਂ ਬਾਅਦ ਤੁਸੀਂ ਜੇ ਚੇਂਜ ਕਰਨਾ ਕਰ ਸਕਦੇ ਹੋ ਹਾਂਜੀ ਉਹ ਤਾਂ ਪਹਿਲਾਂ ਹੀ ਸਰ ਜੇ ਤੁਸੀਂ ਪਹਿਲਾਂ ਹੀ ਕਿਸੇ ਹੋਰ ਜੌਬ 'ਚ ਜਾਣਾ ਤੁਸੀਂ ਮੈਨੂੰ ਪਹਿਲਾਂ ਦੱਸੋ ਮੌਕੇ ਤੇ ਜਾ ਕੇ ਚੇਂਜ ਹੁੰਨੇ ਹੋ ਹਾਂਜੀ ਹਾਂਜੀ ਸਾਡੀ ਉਥੇ ਇਮੇਜ ਵੀ ਖਰਾਬ ਹੁੰਦੀ ਹੈ ਪਰ ਫਿਰ ਵੀ ਮੈਂ ਉਹਨੂੰ ਇਹ ਗੱਲ ਕਹਿਤੀ ਕੋਈ ਗੱਲ ਨਹੀਂ ਜਦੋਂ ਫਾਈਲ ਜਮ੍ਹਾਂ ਕਰਾ ਕੇ ਆਇਆ ਮੈਨੂੰ ਨਾ ਆਪਣਾ ਲੈਸਸ ਭੇਜ ਕੇ ਕਹਿੰਦਾ ਕਹਿੰਦਾ ਜੀ ਭਾਜੀ ਇੱਥੇ ਨਾ ਕਾਰ ਡਰਾਈਵਰ ਦਾ ਵਾ ਮੇਰੇ ਕੋਲੇ ਬਾਈਕ ਡਰਾਈਵਰ ਦਾ ਨਹੀਂ ਹੈਗਾ ਇਸ ਲਈ ਮੈਂ ਡਿਲੀਵਰੀ ਬੋਏ ਨਹੀਂ ਕਰ ਸਕਦਾ ਮੈਂ ਕਿਹਾ ਵੀ ਮੰਨ ਲਿਆ ਤੇਰਾ ਜਦੋਂ ਕਾਰ ਡਰਾਈਵਰ ਦਾ ਆ ਗਿਆ ਤਾਂ ਨਾਲ ਬਾਈਕ ਡਰਾਈਵਰ ਦਾ ਵੀ ਆ ਗਿਆ ਹਾਂਜੀ ਹਾਂਜੀ ਜੇ ਤੁਹਾਡੇ ਕੋਲ ਬਾਈਕ ਡਰਾਈਵਰ ਦਾ ਹੁੰਦਾ ਫਿਰ ਕਾਰ ਡਰਾਈਵਰ ਦਾ ਨਹੀਂ ਹੁੰਦਾ ਪਰ ਜੇ ਤੁਹਾਡੇ ਕੋਲ ਕਾਰ ਡਰਾਈਵਰ ਤਾਂ ਹੈਗਾ ਵਿੱਚ ਬਾਈਕ ਡਰਾਈਵਰ ਵੀ ਇੱਚ ਹੀ ਹੁੰਦਾ ਉਹ ਤਾਂ ਚਲਾ ਸਕਦਾ ਮੈਂ ਉਹਨੂੰ ਸਮਝਾ ਕੇ ਭੇਜਦਾ ਜਦੋਂ ਤੁਹਾਡੀ 2 ਤਰੀਕ ਨੂੰ ਸਬਮਿਸ਼ਨ ਹੋਈ 8 10 ਤਰੀਕ ਨੂੰ ਉਹ ਮੇਰੇ ਕੋਲੇ ਆਇਆ ਮੈਂ ਉਹਨੂੰ ਸਮਝਾ ਕੇ ਭੇਜਦਾ ਕਹਿੰਦਾ ਠੀਕ ਹੈ 10 ਦਿਨਾਂ ਬਾਅਦ 15 ਦਿਨਾਂ ਬਾਅਦ ਮੈਨੂੰ ਮੈਸੇਜ ਕਰਕੇ ਕਹਿੰਦਾ ਕਹਿੰਦਾ ਮੈਂ ਜਾਣਾ ਹੀ ਨਹੀਂ ਅੱਛਾ ਜੀ ਮੈਂ ਉਹਨੂੰ ਕਹਾਂ ਚਲੋ ਵੀਜ਼ਾ ਆ ਲੈਣੋ ਮਿਲਦੇ ਆਪਾਂ ਹਾਂਜੀ ਹਾਂਜੀ ਵੀਜ਼ਾ ਆ ਗਿਆ ਮੈਂ ਉਹਨੂੰ ਮਿਲਿਆ ਮੈਂ ਕਿਹਾ ਜੀ ਕਹਿੰਦਾ ਮੈਂ ਡਿਲੀਵਰੀ ਬੁਆਏ ਦਾ ਕੰਮ ਨਹੀਂ ਕਰਨਾ ਮੇਰੀ ਨਿਗਾ ਕਮਜ਼ੋਰ ਹੈ ਅੱਛਾ ਜੀ ਮੈਂ ਕਿਹਾ ਹੁਣ ਤੂੰ ਦੂਜਾ ਐਕਸਕਿਊਜ਼ ਮਤਲਬ ਨਾ ਜਾਣ ਵਾਲੀਆਂ ਗੱਲਾਂ ਅੱਛਾ ਅੱਛਾ ਜੀ ਧੀ ਕਿਹਾ ਭਈ ਤੁਰੇ ਆਪ ਤੋਂ ਨਹੀਂ ਜਾਂਦਾ ਹਾਂਜੀ ਫਿਰ ਤੇ ਮੂੰ ਗੋਡਿਆਂ ਤੇ ਹਾਂਜੀ ਹਾਂਜੀ ਉਹ ਚੀਜ਼ ਹੋ ਜਾਂਦੀ ਹੈ ਉਸ ਤੋਂ ਬਾਅਦ ਉਹਨੇ ਮੈਨੂੰ ਕਿਹਾ ਕਹਿੰਦਾ ਜੀ ਮੈਂ ਕਿਹਾ ਤੂੰ ਕੰਮ ਕਿਹੜਾ ਕਰਨਾ ਚਾਹੁੰਦਾ ਮੈਨੂੰ ਕਹਿੰਦਾ ਮੈਂ ਹੈਲਪਰ ਚ ਕਿਸੇ ਵੀ ਥਾਂ ਤੇ ਲਾ ਦਿਓ ਮੈਂ ਹੈਲਪਰ ਦਾ ਕੰਮ ਕਰ ਲਵਾਂ ਮੈਂ ਕਿਹਾ ਚਲੋ ਕੰਸਟਰਕਸ਼ਨ ਹੈਲਪਰ ਚ ਪਾ ਦਨੇ ਆ ਤੁਹਾਡਾ ਕੰਮ ਕਹਿੰਦਾ ਜੀ ਥੋੜੀ देर ਸੋਚ ਕੇ ਕਹਿੰਦਾ ਕਹਿੰਦਾ ਹੁਣ ਮੈਂ ਇਹ ਵੀ ਨਹੀਂ ਕਰਨਾ ਮੈਂ ਤਾਂ ਮੇਰਾ ਮਨ ਹੀ ਟੁੱਟ ਗਿਆ ਮੈਂ ਕਿਹਾ ਮੰਨਦਾ ਤਾਂ ਮਨ ਜੀਤੇ ਜਗ ਜੀਤੇ ਬੀਜ ਲਈ ਤਾਂ ਇਹ ਸਾਰੀ ਦੁਨੀਆ ਤਰਸਦੀ ਆ ਵੀ ਮੇਰਾ ਪੀਜਾ ਦਾ ਪੀਜਾ ਉਹ ਜੀ ਮਨ ਨੂੰ ਮਨ ਨੂੰ ਸਮਝਾਉਣਾ ਇੱਧਰ ਚੱਕ ਕੇ ਉੱਧਰ ਰੋਣਾ ਇਹਦਾ ਜਿਨ੍ਹਾਂ ਨੇ ਜਾਣਾ ਨਾ ਉਹਨਾਂ ਕੋਲੇ ਕੋਈ ਰੀਜ਼ਨ ਨਹੀਂ ਜਿਹਨਾਂ ਨੇ ਨਹੀਂ ਜਾਣਾ ਉਹਨੂੰ ਇੱਕ ਸੂਈ ਦਾ ਚੀਜ਼ ਮਿਲਣੀ ਚਾਹੀਦੀ ਆ ਨਹੀਂ ਜਾਣਾ ਉਹ ਕਹਿੰਦਾ ਫਿਰ ਉਸ ਤੋਂ ਬਾਅਦ ਕਹਿੰਦਾ ਮੈਂ ਸੀਐਨਸੀ ਆਪਰੇਟਰ ਐ ਮੈਂ ਕਿਹਾ ਮੈਨੂੰ ਨਹੀਂ ਪਤਾ ਕੱਲ ਨੂੰ ਤੇਰੀ ਕੰਪਨੀ ਤੈਨੂੰ ਉੱਥੇ ਸਲੈਕਟ ਕਰੇ ਨਾ ਕਰੇ ਮੇਰੇ ਵੱਲੋਂ ਕੰਸਟਰਕਸ਼ਨ ਹੈਲਪਰ ਦਾ ਕੰਮ ਲੈ ਜਾ ਉੱਥੇ ਜਾ ਕੇ ਤੇਰੀ ਇੰਟਰਵਿਊ ਕਰਵਾ ਦੂੰਗਾ ਜੇ ਤੇਰੀ ਸਹੀ ਲੱਗੀ ਉਹਨਾਂ ਨੂੰ ਉਹ ਰੱਖ ਲੈਣਗੇ ਨਹੀਂ ਰੱਖੇ ਤਾਂ ਤੂੰ ਆਪਣਾ ਹੋਰ ਦੇਖ ਹਾਂਜੀ ਹਾਂਜੀ ਹੋਰ ਇਸ ਤੋਂ ਬਾਅਦ ਕੀ ਕਰ ਸਕਦਾ ਬੰਦਾ ਹਾਂਜੀ ਹਾਂਜੀ ਇਹ ਤਾਂ ਠੀਕ ਆ ਮੈਂ ਉਹਨੂੰ ਉਹ ਵੀ ਕਿਹਾ ਨਹੀਂ ਜੀ ਜਾਣਾ ਹੀ ਨਹੀਂ ਮਰੇ ਤੇ ਮੁਕਰੇ ਦਾ ਕੋਈ ਹੱਲ ਹੈ ਨਹੀਂ ਜੀ ਉਹਦਾ ਹੁਣ ਤੁਸੀਂ ਆ ਹਾਂਜੀ ਪਾਸਪੋਰਟ ਬਾਅਦ ਤੁਸੀਂ ਰਿਸਿਵ ਕਰਦੇ ਹੋ ਪਹਿਲਾਂ ਪੇਮੈਂਟ ਆ ਦੇ ਕੇ ਕਿੰਨਾ ਵਿਸ਼ਵਾਸ ਮੈਨੂੰ ਬਹੁਤ ਵਿਸ਼ਵਾਸ ਆ ਜੀ ਦਾ ਜੇ ਪੁਰਤਗਾਲ ਦੇ ਅਪਲਾਈ ਕਰਨਾ ਕੋਈ 1% ਵੀ ਕਿਤੇ ਝੂਠ ਲੱਗੇ ਤੁਹਾਨੂੰ ਨਹੀਂ ਨਹੀਂ ਸਾਨੂੰ ਲੱਗਿਆ ਹੀ ਨਹੀਂ ਹਰ ਇੱਕ ਚੀਜ਼ ਅਸੀਂ ਕੈਮਰੇ ਦੇ ਦੌਰਾਨ ਇੱਕ ਇੱਕ ਚੀਜ਼ ਸੱਚ ਬੋਲਦੇ ਆ ਇਸੇ ਗੱਲ ਕਰਕੇ ਤੁਸੀਂ ਪਿਆਰ ਕਰਦੇ ਹੋ ਹਾਂਜੀ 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 ਕੋਈ ਕੋਈ ਚੀਜ਼ ਲ ਕੋਈ ਹੋਵੇ ਦੱਸੋ ਮੈਦਾ ਭਾਜੀ ਫੋਨ ਵੀ ਨਹੀਂ ਕਰਕੇ ਕੋਈ ਪੁੱਛਿਆ ਹੈਗਾ ਵੀ ਆ ਵੀ ਪੀਜਾ ਹੁੰਦਾ ਚਲੋ ਦੇਖੋ ਇਦਾਂ ਹੀ ਜਿਹੜੇ ਮਹਾਰਾਜ ਦੇ ਅੱਗੇ ਸਰੈਂਡਰ ਕਰਦੇ ਉਹਨਾਂ ਨੂੰ ਪਤਾ ਹੁੰਦਾ ਵੀ ਸਾਡਾ ਪ੍ਰੋਸੈਸ ਆ ਸਾਡੀ ਜ਼ਿੰਮੇਵਾਰੀਆਂ ਨੇ ਸਾਡੇ ਵੀ ਆਫੀਸਰ ਦੇ ਖਰਚੇ ਆ ਸਾਡੇ ਘਰ ਦੇ ਖਰਚੇ ਆ ਕਿੱਥੋਂ ਕੱਢਣੇ ਆ ਸੀ ਕੰਮ ਤੋਂ ਹੀ ਕੱਢਣੇ ਆ ਮੁੜ ਕੇ ਉਹ ਚੀਜ਼ਾਂ ਦੀ ਸਫਾਈਆਂ ਦੇਣੀਆਂ ਬੜੀਆਂ ਔਖੀਆਂ ਨੇ ਹਾਂਜੀ ਹਾਂਜੀ ਇਹ ਤਾਂ ਹੈ ਠੀਕ ਹੈ ਮੈਂ ਹੁਣ ਤੁਹਾਨੂੰ ਕਹੀ ਜਾਵਾਂ ਤੁਸੀਂ ਆ ਕਰ ਲਓਗੇ ਕਰ ਲਓਗੇ ਕਰ ਲਓਗੇ ਮੈਂ ਇਹ ਵੀ ਕਹੀ ਜਾਵਾਂ ਮੈਨੂੰ ਪਤਾ ਯਾਰ ਦੁਬਈ ਤੋਂ ਮੁੰਡਾ ਕੰਮ ਕਰਕੇ ਆਇਆ ਸਿੱਖਿਆ ਹੋਇਆ ਇਹ ਬੰਦਾ ਜਾ ਕੇ ਕਿਤੇ ਮਾਰ ਨਹੀਂ ਖਾਣ ਲੱਗਿਆ ਹਾਂਜੀ ਹਾਂਜੀ ਤੁਹਾਨੂੰ ਸਮਝਾ ਕੇ ਭੇਜਾਂ ਵੀ ਤੁਹਾਨੂੰ ਉਥੇ 45 ਦਿਨ ਬੈੜਾ ਪੈੜਾ ਤੁਹਾਨੂੰ TCR ਸੀ ਬਣਨੀ ਆ ਜਦ ਤੱਕ ਤੁਹਾਡੀ ਇੰਸ਼ੋਰੈਂਸ ਨਹੀਂ ਮਰਦੀ ਮੈਂ ਰੋਡ ਤੇ ਨਹੀਂ ਚੜ੍ਹਨ ਦਿੰਦਾ ਇਹ ਕੀ ਮਾਰਾ ਕਿ ਮਾੜਾ ਕਰਦਾ ਹਾਂ ਹਾਂਜੀ ਹਾਂਜੀ ਸਾਨੂੰ ਤਾਂ ਜੈ ਭਾਜੀ ਨੇ ਪਹਿਲੇ ਹੀ ਦੱਸਦਾ ਸਾਰਾ ਕੁਝ ਵੀ ਹਾਂ 45 ਦਿਨ ਬਹਿਣਾ ਪੈਣਾ ਨਹੀਂ ਤਾਂ ਕੋਈ ਜੰਟ ਦੱਸਦਾ ਨਹੀਂ ਕਈ ਜੰਟੇ ਇਦਾਂ ਦੇ ਵੀ ਨੇ ਉੱਥੇ ਜਾ ਕੇ ਮੁੜ ਕੇ ਪਤਾ ਲੱਗਦਾ ਵੀ ਆਹ ਫੇਲੇ ਬਹਿ ਗਏ ਹੂੰ ਇਹ ਚੀਜ਼ਾਂ ਨਾ ਦੱਸਣੀਆਂ ਬਹੁਤ ਜ਼ਰੂਰੀਆਂ ਸਹੀ ਕੰਸਲਟੈਂਟ ਦੀ ਇਹੀ ਨਿਸ਼ਾਨੀ ਹੈ ਤੁਹਾਡੇ ਹੱਥ ਦੇ ਵਿੱਚ ਇਹ ਨਹੀਂ ਹੈਗਾ ਕਿ ਤੁਸੀਂ ਕੁਝ ਲੁਕੋਵੋ ਜੋ ਹੈਗਾ ਸੱਚ ਦੱਸ ਦਿਓ ਕਲਾਇੰਟ ਉਹਨੂੰ ਮੰਨਣ ਨੂੰ ਤਿਆਰ ਆ ਸਾਰੇ ਚੰਗੇ ਨਹੀਂ ਹੁੰਦੇ ਸਾਰੇ ਮਾੜੇ ਨਹੀਂ ਹੁੰਦੇ ਜੇ ਸਾਡੇ ਕੋਲ ਸਾਰੇ ਵੀਜ਼ੇ ਹੈਗੇ ਨੇ ਉਹਨਾਂ ਵਿੱਚੋਂ ਇੱਕ ਦਾ ਮਾੜਾ ਨਿਕਲਿਆ ਆ ਉਹ ਸਾਡਾਂ ਸੰਸਾਰ ਜਰੂਰ ਅਜੇ ਆਸੀ ਜੋ ਇੱਕ ਤੋਂ ਕਮਾਉਣਾ ਤੇ ਸਾਡੇ ਉਹ 10 ਫ੍ਰੀ ਹੋ ਜਾਣੇ ਜੇ ਇੱਕ ਬੰਦਾ ਨਹੀਂ ਜਾਂਦਾ ਉਹ ਸਾਡਾ ਨੁਕਸਾਨ ਆ ਪਰ ਅਸੀਂ ਇਸ ਚੀਜ਼ ਨੂੰ ਦੇਖ ਕੇ ਤੋਲ ਕੇ ਰੱਖਿਆ ਵੀ ਇਹ ਬੰਦਾ ਗਲਤ ਆ ਐਦਾਂ ਨਹੀਂ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਤਾਂ ਫਿਰ ਸਾਰੇ ਕਲਾਇੰਟ ਇੱਕੋ ਜਿਹੇ ਕਿੱਦਾਂ ਹੋਗੇ ਤੇ ਸਾਰੇ ਏਜੰਟ ਵੀ ਕਿੱਦਾਂ ਇੱਕੋ ਜਿਹੇ ਹੋਗੇ ਤੁਸੀਂ ਜਦ ਤੱਕ ਉਹਨਾਂ ਦੇ ਕੰਮ ਨਹੀਂ ਦੇਖਦੇ ਆ ਕਲਾਇੰਟਾਂ ਦੇ ਵੀਜ਼ੇ ਲੱਗੇ ਮੈਂ ਤੁਹਾਨੂੰ ਵੀਡੀਓ ਬਣਾਈ ਸੀ ਇੰਨਾ ਕਲਾਇੰਟਾਂ ਨੂੰ ਰੂਬਰੂ ਕਰ ਰਹੇ ਆ ਉਹ ਵੀ ਦੱਸ ਰਹੇ ਆ ਉਹ ਆਪਣਾ ਐਕਸਪੀਰੀਅੰਸ ਵੀ ਦੱਸ ਰਹੇ ਆ ਹਰ ਇੱਕ ਚੀਜ਼ ਦੱਸੀ ਜਾ ਰਹੇ ਆ ਕਿਵੇਂ ਉੱਥੇ ਸਾਡੇ ਜਿਹੜੇ ਬੰਲਾਂ ਗਏ ਹੋਇਆ ਉਹ ਕਿਵੇਂ ਆ ਉਲਟਾ ਮੈਂ ਇਹ ਵੀ ਕਹਿੰਦਾ ਜਿਹੜੇ ਉੱਥੇ ਜਾਣਗੇ ਇਹਨਾਂ ਨੇ ਜਾਣਾ ਪਹਿਲਾ ਤਿੰਨ ਮਹੀਨੇ ਆਪਣੇ ਕੰਨ ਜ਼ਰੂਰ ਬੰਦ ਕਰ ਲਓ ਮਾੜੇ ਬੰਦੇ ਦੀ ਸੰਗਤ ਤੁਹਾਨੂੰ ਨਹੀਂ ਪਤਾ ਕੌਣ ਚੰਗਾ ਕੌਣ ਮਾੜਾ ਦੋ ਦਿਨ ਕੋਲੋਂ ਰੋਟੀ ਖਵਾ ਲੂ ਤੇ ਜੇ ਤੁਹਾਨੂੰ ਤੁਹਾਨੂੰ ਠੱਗ ਵੀ ਸਕਦੇ ਹਾਂਜੀ ਹਾਂਜੀ ਭਾਜੀ ਇਹ ਤਾਂ ਸੋ ਆਪਣੇ ਕੰਨ ਬੰਦ ਰੱਖੋ ਕਿਉਂਕਿ ਤੁਸੀਂ ਬਾਹਰ ਕੰਮ ਕਿਤੇ ਤੁਹਾਨੂੰ ਵੀ ਤਾਂ ਬਾਹਰ ਵੀ ਮਿਲੇ ਹੋਣੇ ਦੁਬਈ ਵੀ ਹਜੇ ਬੰਦੇ ਮਿਲੇ ਹੋਣੇ ਬਹੁਤ ਏਦਾਂ ਅਲੱਗ-ਅਲੱਗ ਪਰ ਜਿਹੜੇ ਬੱਚੇ ਨਵੇਂ ਨੇ ਜਿਹੜੇ ਨਵੇਂ ਨੇ ਜਿਨ੍ਹਾਂ ਨੇ ਹਜੇ ਘਰੋਂ ਪੈਰ ਨਹੀਂ ਪਟਿਆ ਇੱਕ ਸਟੈਪ ਫੋਰ ਏਗਜ਼ਾਮਪਲ ਤੁਸੀਂ ਸਾਡੇ ਕੋਲੇ ਆਏ ਹਾਂਜੀ ਹਾਂਜੀ ਅਪਲਾਈ ਕੀਤਾ ਹਾਂਜੀ ਪਹਿਲਾ ਸਟੈਪ ਕਲੀਅਰ ਹੋ ਗਿਆ ਹਾਂਜੀ ਦੂਜਾ ਸਟੈਪ ਤੁਹਾਡਾ ਕੰਟਰੈਕਟ ਪਰਮਟ ਆਇਆ ਤੁਹਾਨੂੰ ਦੱਸਿਆ ਗਿਆ ਹਾਂਜੀ ਦੱਸਿਆ ਗਿਆ ਤੀਜਾ ਸਟੈਪ ਤੇ ਆਪਾਂ ਅੰਬੈਸੀ ਗਏ ਹਾਂਜੀ ਗਏ ਸੀ ਅੰਬੈਸੀ ਨਾਲ ਤੁਹਾਡੇ ਗਿਆ ਹਾਂਜੀ ਨਾਲ ਗਏ ਸੀ ਤੁਸੀਂ ਠੀਕ ਹੈ ਕੌਣ ਜਾਂਦਾ ਨਾਲ ਕੋਈ ਵੀ ਨਹੀਂ ਗਿਆ ਸੀ ਹੋਰ ਕਿਸੇ ਦਾ ਹੈਗਾ ਸੀ ਕੋਈ ਨਹੀਂ ਜੀ ਮੈਂ ਹੀ ਸੀਗਾ ਉੱਥੇ ਹਾਂਜੀ ਤੁਸੀਂ ਗਏ ਸੀ ਉਸ ਤੋਂ ਬਾਅਦ ਮੁੜ ਕੇ ਉੱਥੋਂ ਆਇਆ ਆਪਾਂ ਵੀਜ਼ਾ ਕਰਾਇਆ ਹਾਂਜੀ ਵੀਜ਼ੇ ਦੀ ਆਪਾਂ ਪੇਮੈਂਟਾਂ ਕਲੀਅਰ ਕੀਤੀਆਂ ਹਾਂਜੀ ਠੀਕ ਹੈ ਉਸ ਤੋਂ ਬਾਅਦ ਆਪਾਂ ਉੱਥੇ ਆਪਾਂ 에어ਪੋਰਟ ਤੱਕ ਨਾਲ ਜਾਣਾ ਤੁਹਾਡੇ 16 ਤਰੀਕ ਦੀ ਤੁਹਾਡੀਆਂ ਫਲਾਈਟਾਂ ਨੇ ਇਹ ਵੀਡੀਓ ਜਦੋਂ ਤੁਸੀਂ ਦੇਖ ਰਹੇ ਹੋ ਆਲਰੇਡੀ ਇਹ ਮੁੰਡਾ ਉੱਥੇ ਹੋਏਗਾ ਠੀਕ ਹੈ ਕਿਉਂਕਿ ਅਸੀਂ ਵੀਡੀਓ ਉਦੋਂ ਹੀ ਪਾਉਣਾ ਜਦੋਂ ਬੱਚਾ ਉੱਥੇ ਪਹੁੰਚ ਜਾਂਦਾ ਕਿਉਂਕਿ ਮੈਂ ਕਹਿੰਦਾ ਨਾ ਨਜ਼ਰਾ ਪੱਥਰ ਪਾੜ ਦਿੰਦੀ ਹੈ ਇਸ ਲਈ ਮੈਂ ਹਰੇਕ ਦੀ ਪ੍ਰਾਈਵੇਸੀ ਦਾ ਧਿਆਨ ਰੱਖਦਾ ਵਿੱਚ ਇੱਕ ਕਾਲ ਆ ਗਈ ਕੋਈ ਗੱਲ ਨਹੀਂ ਐਮਰਜੈਂਸੀ ਕਾਲ ਕੋਈ ਗੱਲ ਤੇ ਮੈਂ ਕਹਿੰਦਾ ਵੀ ਅਸੀਂ ਹਰੇਕ ਦੀ ਪ੍ਰਾਈਵੇਸੀ ਦਾ ਧਿਆਨ ਰੱਖਦੇ ਹਾਂ ਕਿ ਕੱਲ ਨੂੰ ਜਾ ਕੇ ਤੁਹਾਨੂੰ ਕੋਈ ਪ੍ਰੋਬਲਮ ਨਾ ਹੋਵੇ ਹੁਣ ਇਹ ਬੱਚਾ ਉੱਥੇ ਜਾਊਗਾ ਸੈੱਟ ਹੋਊਗਾ ਇਹ ਵੀਡੀਓ ਪੈ ਗਈ ਤਾਂ ਮਤਲਬ ਇਹ ਸਮਝ ਲਓ ਮੁੰਡਾ ਸੈੱਟ ਹੋ ਗਿਆ ਪਹੁੰਚ ਗਿਆ ਉੱਥੇ ਉਹ ਚੀਜ਼ਾਂ ਹੋ ਗਈਆਂ ਅਸੀਂ ਹਰ ਇੱਕ ਬੱਚੇ ਨੂੰ ਸਮਝਾ ਕੇ ਭੇਜਦੇ ਫਿਰ ਉਸ ਤੋਂ ਬਾਅਦੂਦ ਕਈ ਬੰਦੇ ਅਧੀਆਂ ਦੂਰੀਆਂ ਸਟੋਰੀਆਂ ਦੱਸਦੇ ਆ ਮੈਂ ਪਹਿਲਾਂ ਹੀ ਇਹ ਗੱਲ ਕਹਿੰਨਾ ਆਪਣੀਆਂ ਸਟੋਰੀਆਂ ਆਪਣੇ ਤੱਕ ਰੱਖੋ ਜਿਨ੍ਹਾਂ ਨੇ ਸੈੱਟ ਹੋਣਾ ਉਹ ਹੋ ਜਾਂਦੇ ਆ ਲੋਕੀ ਡੰਕੀਆਂ ਤੇ ਜਾਂਦੇ ਆ ਕੋਈ ਟੂਰਿਸਟ ਤੇ ਜਾਂਦਾ ਕੋਈ ਸਟੂਡੈਂਟ ਤੇ ਜਾਂਦਾ ਅਸੀਂ ਤਾਂ ਲੌਂਗ ਟਰਮ ਵਿਜ਼ਿਟ ਤੇ ਭੇਜ ਰਹੇ ਹਾਂ ਹਾਂਜੀ ਹਾਂਜੀ ਸਰ ਠੀਕ ਹੈ ਜਿਹਦੇ 4 ਸਾਲ ਤੁਸੀਂ ਲਾ ਲਓਗੇ ਉੱਥੇ ਵਧੀਆ ਟਿਕ ਕੇ ਤਾਂ ਪੀਆਰ ਵੀ ਲੈ ਲਓਗੇ ਹਾਂਜੀ ਹਾਂਜੀ ਠੀਕ ਹੈ ਅਸੀਂ ਕੋਈ ਕਿਸੇ ਨੂੰ ਬੰਨ ਕੇ ਨਹੀਂ ਰੱਖ ਸਕਦੇ ਪਰ ਅਸੀਂ ਸਮਝਾ ਕੇ ਤਾਂ ਦੱਸ ਸਕਦੇ ਹਾਂ ਵੀ ਇੱਥੇ ਇੱਕ ਕਈ ਬੰਦੇ ਨਾ ਬੌਂਡ ਦੇ ਵਿੱਚ ਚੱਲ ਜਾਂਦੇ ਆ ਉੱਥੋਂ ਭੱਜ ਜਾਂਦੇ ਆ ਮੁੜ ਕੇ ਉਹਨਾਂ ਦੇ ਘਰ ਦੇ ਸਾਨੂੰ ਇਹ ਗੱਲ ਕਹਿੰਦੇ ਆ ਜਦੋਂ ਅਸੀਂ 2 ਦਿਨ ਬਾਅਦ ਉਹਨਾਂ ਨੂੰ ਫੋਨ ਕੀਤਾ ਕਿ ਵੀ ਤੁਹਾਡਾ ਬੱਚਾ ਕਿੱਥੇ ਆ ਜੀ ਸਾਨੂੰ ਉਹ ਦੱਸ ਨਹੀਂ ਰਿਹਾ ਕਹਿੰਦੇ ਸਾਨੂੰ ਕੀ ਪਤਾ ਤੁਹਾਨੂੰ ਪਤਾ ਹੋ ਲੋਕੀ ਐਦਾਂ ਦੇ ਹੁੰਦੇ ਆ ਵੀ ਕਿਹੜਾ ਬੱਚਾ ਆਪਣੇ ਮਾਪੇ ਤੋਂ ਬਾਹਰ ਹੋ ਕੇ ਚੱਲਦਾ ਇੱਥੇ ਗਰੰਟੀਆਂ ਲੈਣਗੇ ਇਸ ਲਈ ਆਪਾਂ ਹੁਣ ਵੀਜ਼ੇ ਵੀ ਐਨਓਸੀ ਦੇ ਨਾਲ ਹੀ ਕਰਨ ਲੱਗੇ ਹਰ ਇੱਕ ਚੀਜ਼ ਦਾ ਧਿਆਨ ਰੱਖ ਕੇ ਕਰਨ ਲੱਗੇ ਤਾਂ ਕਿ ਕੱਲ ਨੂੰ ਪ੍ਰੋਬਲਮ ਨਾ ਹੋਵੇ ਤੁਹਾਡਾ ਫਿਊਚਰ ਸਾਨੂੰ ਹੋਰ ਸਖਤ ਹੋਣਾ ਪੈਂਦਾ ਤੁਹਾਡਾ ਫਿਊਚਰ ਬਣਾਉਣ ਲਈ ਇੱਕ ਗੁਰੂ ਇੱਕ ਟੀਚਰ ਜਦ ਤੱਕ ਸਖਤ ਨਹੀਂ ਨਾ ਹੁੰਦਾ ਉਹ ਤੱਕ ਤੁਹਾਡਾ ਫਿਊਚਰ ਨਹੀਂ ਬਣ ਸਕਦਾ ਇਸ ਲਈ ਸਾਨੂੰ ਥੋੜਾ ਸਖਤ ਵੀ ਹੋਣਾ ਪੈਂਦਾ ਯਾਰ ਨਾਲ ਵੀ ਚੱਲਣਾ ਪੈਂਦਾ ਤੁਸੀ ਮੈਨੂੰ ਬਹੁਤ ਬੋਲੇ ਜੀ ਮੈਂ ਤਾਂ ਵੀ ਸਬਰ ਕੀਤਾ ਮੈਂ ਕਿਹਾ ਮੇਰੇ ਪਿਓ ਵਰਗੇ ਯਾਰ ਕੋਈ ਨਹੀਂ ਗੱਲ ਕੀ ਆ ਇਹ ਨਾ ਮੇਰੇ ਮਦਰ ਟੀਚਰ ਉਹਨਾਂ ਨੇ ਇਹ ਨਾ ਮੈਨੂੰ ਜਿਹੜੀ ਚੀਜ਼ਾਂ ਸਿਖਾਈਆਂ ਉਦੋਂ ਮੈਨੂੰ ਬੁਰੀਆਂ ਲੱਗਦੀਆਂ ਪਰ ਅੱਜ ਮੈਂ ਅੱਜ ਜਿਹੜੀ ਜਗ੍ਹਾ ਤੇ ਬੈਠਾ ਜੇ ਮੈਨੂੰ ਨਾ ਸਮਝਾਇਆ ਹੁੰਦਾ ਨਾ ਸਿਖਾਇਆ ਹੁੰਦਾ ਮੈਂ ਅੱਜ ਇੱਥੇ ਨਾ ਹੁੰਦਾ ਹਾਂਜੀ ਹਾਂਜੀ ਭਣੀ ਸਮਝ ਗਏ ਉਹੀ ਹੈ ਨਾ ਭਾਵੇਂ ਜਿਹੜਾ ਬੰਦਾ ਆਪਣੇ ਮਾਪਿਆਂ ਦੀ ਨਾ ਗਦਰ ਕਰ ਸਕਦਾ ਉਹ ਬੰਦਾ ਕਾਮਯਾਬ ਹੀ ਨਹੀਂ ਹੋ ਜਾਂਦਾ ਇਹੀ ਹੈ ਜਦੋਂ ਤੁਸੀਂ ਕਿਸੇ ਨੂੰ ਆਪਣਾ ਵੱਡਾ ਮੰਨਦੇ ਹੋ ਆਪਾਂ ਉਹਨੂੰ ਪਿਆਰ ਕਰਦੇ ਹੋ ਤਾਂ ਉਹਦੀਆਂ ਗੱਲਾਂ ਨੂੰ ਵੀ ਮੰਨੋ ਹਾਂਜੀ ਹਾਂਜੀ ਗੱਲ ਇਹ ਨਹੀਂ ਹੈਗਾ ਇੱਕ ਵੱਡੇ ਦੀ ਇੱਜ਼ਤ ਕਰਨ ਇੱਕ ਮੰਨਣਾ ਉਹਨੂੰ ਠੀਕ ਇੱਕ ਉਹਦੀ ਮੰਨਣਾ ਫਰਕ ਹੁੰਦਾ ਹਾਂਜੀ ਜਿਵੇਂ ਆਪਾਂ ਕਹਿੰਦੇ ਰੱਬ ਦੀ ਆਪਾਂ ਇੱਕ ਕਹਿੰਦੇ ਸਾਰੇ ਜਣ ਕਹਿੰਦੇ ਮੈਂ ਰੱਬ ਨੂੰ ਬਹੁਤ ਮੰਨਦਾ ਉਹ ਕੱਲਾ ਰੱਬ ਨੂੰ ਮੰਨੋ ਨਾ ਰੱਬ ਦੀ ਵੀ ਮੰਨੋ ਉਹਦੇ ਭਾਣੇ 'ਚ ਉਹਦੇ ਸ਼ੁਕਰਾਨੇ 'ਚ ਰਹਿਣਾ ਸਿੱਖੋ ਤੁਹਾਨੂੰ ਸਾਰਾ ਕੁਝ ਮਿਲੂਗਾ ਜਿਵੇਂ ਅੱਜ ਦਰਸ਼ਨ ਨੂੰ ਮਿਲਿਆ ਬਾਕੀ ਹੋਰ ਕੁਝ ਕਹਿਣਾ ਜਾਏਗਾ ਨਹੀਂ ਯਾਰ ਬਹੁਤ ਖੁਸ਼ੀ ਹੈ ਜੀ ਮੈਨੂੰ ਜਿਹੜਾ ਮੈਸੀਏ ਦੇ ਬਾਹਰ ਸਾਰੇ ਜਿਹੜੇ ਉਹ ਵੀ ਮੁੰਡਾ ਵਿੱਚ ਕਹਿ ਰਹੇ ਸੀ ਕੀ ਕਹਿ ਰਹੇ ਸੀ ਜੋ 7 ਸੀਸ ਆਊਗਾ ਆਊਗਾ ਜੀ ਪੀਜ਼ਾ ਜ਼ਰੂਰ ਪਾਊਗਾ ਜੀ ਉਹ ਪਰ ਆ ਨਹੀਂ ਰਿਹਾ ਜੀ ਇੱਥੇ ਜੀ ਹੁਣ ਸਾਡਾ ਨਾ ਗਲਤ ਕਰ ਰਿਹਾ ਹਾਂ ਜੀ ਹੁਣ ਆਉ ਨਹੀਂ ਰਿਹਾ ਇੱਥੇ ਪਹਿਲਾਂ ਕਰਦੇ ਮੈਂ ਪੀਜ਼ਾ ਆ ਗਿਆ ਜੋ 7 ਸੀਸ ਆਊਗਾ ਉਹ ਪੀਜ਼ਾ ਜ਼ਰੂਰ ਪਾਊਗਾ ਉੱਥੇ ਤਾਂ ਐ ਕਰਕੇ ਵੀਡੀਓ ਪਾ ਰਿਹਾ ਅਰੇ ਮੈਂ ਜੋ 7 ਸੀਸ ਆਉਗਾ ਵੀਜ਼ਾ ਜੇ ਮੈਂ ਪਾਉਗਾ ਆ ਜਾਉਂਦਾ ਹੀ ਰੁਪਿਆ ਦੀ ਆਪ ਜੀ ਇੱਥੇ ਮੈਂ ਬਹੁਤ ਮਿੰਤਾ ਕਰ ਲਿਆ ਮੈਂ ਫੋਨ ਕਰ ਲਿਆ ਕਿਉਂਕਿ ਉਹਦਾ ਫਿਊਚਰ ਆ ਹਾਂਜੀ ਹਾਂਜੀ ਠੀਕ ਆ ਅਗਲੇ ਦੀ ਵੀ ਅੰਬੈਸੀ ਫੀਸ ਲੱਗੀ ਆ ਸਾਰਾ ਕੁਝ ਲੱਗਾ ਪਰ ਆਪਾਂ ਇੱਕ ਗੱਲ ਕਹਿੰਦੇ ਆ ਵੀ ਨਾ ਯਾਰ ਐਦਾਂ ਲੱਗ ਰਿਆ ਕਰੋ ਤੁਹਾਡਾ ਫਿਊਚਰ ਸਾਡੇ ਆਦਾ ਜਿਹੜੀ ਚੀਜ਼ ਬਹਿ ਕੇ ਹੱਲ ਹੋ ਜਾਣੀ ਆ ਉਹ ਕੋਦੇ ਵਰਗੀ ਹਦੀਸ ਐ ਨਹੀਂ ਕੱਲ ਨੂੰ ਆਪਾਂ ਖਰਾਬ ਹੋਵਾਂਗੇ ਖੱਜਲ ਹੋਵਾਂਗੇ ਕੋਈ ਫਾਇਦਾ ਨਹੀਂ ਤੁਹਾਡਾ ਅੱਜ ਫਿਊਚਰ ਬਣ ਸਕਦਾ ਕੱਲ ਨੂੰ ਮੁੜ ਕੇ ਉਹ ਅੱਜ ਡੁੱਲੇ ਬੇਰ ਸਮੇਟ ਲਵਾਂਗੇ ਕੱਲ ਨੂੰ ਉਹ ਸਮੇਟੇ ਨਹੀਂ ਜਾਣੇ ਹਾਂਜੀ ਹਾਂਜੀ ਜਿਹੜੇ ਆਉਣ ਵਾਲੇ ਕੈਂਡੀਡੇਟ ਆ ਇਹ ਵੀਡੀਓ ਬਹੁਤ ਲੰਬੀ ਉਹਨਾਂ ਨੇ ਦੇਖ ਲਈ ਹੈਨਾ ਕਿਉਂਕਿ ਬਹੁਤ ਲੰਬੀ ਵੀਡੀਓ ਤੁਹਾਨੂੰ ਵੀ ਪਤਾ ਵੀ ਇੰਨੀ دیر ਬਣੇ ਰਹਿਣਾ ਜਿਨ੍ਹਾਂ ਨੇ ਦੇਖ ਲਈ ਉਹਨਾਂ ਨੂੰ ਕੀ ਕਹਿਣਾ ਜਾਏਗਾ ਵੀ ਕੀ ਸੋਚ ਕੇ ਆਓ ਮੈਂ ਤਾਂ ਕਹਿੰਦਾ ਇਹ ਜ਼ਰੂਰ ਭਾਜੀ ਕੋਲ ਵਿਜ਼ਿਟ ਕਰੋ ਜੀ ਭਾਜੀ ਬਹੁਤ ਵਧੀਆ ਨੇ ਨੇਚਰ ਵਧੀਆ ਭਾਜੀ ਦਾ ਜੀ ਸਭ ਤੋਂ ਵੱਡੀ ਗੱਲ ਭਾਜੀ ਇਹ ਗੱਲ ਹੈ ਜਿਹੜੀ ਮੂੰਹ ਤੇ ਕਹਿ ਦਿੰਦੇ ਨੇ ਬੰਦੇ ਨੂੰ ਪਿੱਛੇ ਪਿੱਛੇ ਨਹੀਂ ਕਰਦੇ ਭਾਜੀ ਪਹਿਲੇ ਹੀ ਸਾਰਾ ਕੁਝ ਮੈਨੂੰ ਪਲੇਅਰ ਕਰਦਾ ਸੀ ਭਾਜੀ ਨੇ ਹੁਣ ਵੀ ਮੈ ਹਾਂ ਜੀ ਰਜਿਸਟਰ ਕਰਕੇ ਆਓ ਸਰ ਕਰਕੇ ਆਓ ਪ੍ਰਮਾਤ ਜੋ ਹੱਤ ਬਾਸ ਪ੍ਰਮਾਤਮਾ ਦੇ ਆ ਜੀ ਭਾਜੀ ਨੇ ਤਾਂ ਹੁਣ ਤੁਹਾਨੂੰ ਫਾਈਲ ਵਧੀਆ ਅਪਲਾਈ ਕਰਕੇ ਦੇ ਦੇਣੀ ਆ ਤੁਹਾਨੂੰ ਨਾ ਨਾ ਜਾ ਜਾ ਕੇ ਹਰ ਕਦਮ ਤੇ ਤੁਹਾਡੇ ਨਾਲ ਖੜਾ ਆਉਂਗਾ ਹਰ ਇੱਕ ਚੀਜ਼ ਤੁਹਾਨੂੰ ਨਾਲ ਪਗਾਉਂਗਾ ਕੋਈ ਵੀ ਤੁਹਾਨੂੰ ਗਲਤ ਕਮਿਟਮੈਂਟ ਨਹੀਂ ਕੀਤੀ ਜਾਊਗੀ 7C ਦੇ ਵਿੱਚੋਂ ਇਹ ਤੁਹਾਡੇ ਨਾਲ ਗਰੰਟੀ ਆ ਪਰ ਜੇ ਤੁਸੀਂ ਸੋਚ ਕੇ ਆ ਰਹੇ ਹੋ ਕਿ ਹਾਂ ਜੀ ਇੱਥੇ ਐਮਬੈਸੀ ਅੱਜ ਹੀ ਵੀਜ਼ਾ ਲੱਗ ਜਾਣਾ ਜਲਦੀ ਲੱਗ ਜਾਣਾ ਉਹ ਕੰਮ ਨਹੀਂ ਹੋਣਾ ਤੁਹਾਨੂੰ ਮੈਂ ਬਾਰ-ਬਾਰ ਕਹਿਣਾ ਜੇ ਸਾਡੇ ਕੋਲ ਕੰਮ ਲੈਣਾ ਤਾਂ ਪਹਿਲਾਂ ਤੁਹਾਨੂੰ ਕੰਮ ਲੈਣ ਲਈ ਬਣ ਕੇ ਵੀ ਆਉਣਾ ਪੈਣਾ ਭਾਂਡਾ ਬਣ ਕੇ ਵੀ ਆਉਣਾ ਪੈਣਾ ਜ਼ਰੂਰ ਖੈਰ ਪਾਊਗੀ ਜੇ ਤੁਸੀਂ ਮਹਾਰਾਜ ਦੇ ਅੱਗੇ ਯਕੀਨ ਕਰਦੇ ਹੋ ਟਰਸਟ ਕਰਦੇ ਹੋ ਸਰੈਂਡਰ ਕਰਦੇ ਹੋ ਤਾਂਹੀਂ ਇੱਥੋਂ ਕੰਮ ਹੋਊਗਾ ਕਿਉਂਕਿ ਅਸੀਂ ਵੀ ਕੋਈ ਅਰਦਾਸ ਕਰਦੇ ਆ ਜੋ ਆਵੇ ਸੋ ਰਾਜੀ ਜਾਵੇ ਆਵੇ ਹੀ ਉਹ ਜੋ ਰਾਜੀ ਜਾਵੇ ਸਾਡੇ ਵੱਲੋਂ ਹਰ ਇੱਕ ਅਪਡੇਟ ਤੁਹਾਡੇ ਨਾਲ ਸ਼ੇਅਰ ਕਰਦੇ ਜਾਵਾਂਗੇ ਜਿਹੜੇ ਜਿਹੜੇ ਵੀਜ਼ੇ ਆ ਜਾਂਦੇ ਆ ਉੱਥੇ ਜਾ ਕੇ ਵੀ ਆਪਣੀ ਵੀਡੀਓ ਸ਼ੇਅਰ ਕਰੂਗਾ ਠੀਕ ਹੈ ਦਸੀ ਫਿਰ ਦੁਬਈ ਤੇ ਉੱਥੋਂ ਦਾ ਡਿਫਰੈਂਸ ਹੈ ਕੋਈ ਦਸਮਗਾ ਨਹੀਂ ਉੱਧਰ ਦਾ ਵੈਦਰ ਦਾ ਜੀ ਚਲੋ ਸਾਡਾ ਨਾ ਬਣੇ ਰਹੋ ਜੋ 7 ਸੀਸ ਆਊਗਾ ਉਹ ਵੀਜ਼ਾ ਜ਼ਰੂਰ ਪਾਊਗਾ ਹਾਂ ਕੀ ਬਾਤ ਹੈ ਸਸੇਗਾ ਦੋਸਤੋ ਸਾਡਾ ਇਦਾਂ ਹੀ ਬਣੇ ਰਹੋ ਐਦਾਂ ਹੀ ਸਾਨੂੰ ਪਿਆਰ ਕਰਦੇ ਰਹੋ ਤੁਹਾਡੇ ਬਹੁਤ ਸੋਹਣੇ ਸੋਹਣੇ ਕਮੈਂਟ ਆਉਂਦੇ ਆ ਤਾਂ ਹੀ ਅਸੀਂ ਇੱਡੀ ਵੱਡੀਆਂ ਵੱਡੀਆਂ ਵੀਡੀਓ ਬਣਾਉਂਦੇ ਆ ਕਿ ਤੁਹਾਨੂੰ ਹਰ ਇੱਕ ਚੀਜ਼ ਕਲੀਅਰ ਹੋ ਜਾਵੇ ਸਾਡੀ ਵੀਡੀਓਜ਼ ਤੋਂ ਕਿਵੇਂ ਬੱਚੇ ਨੇ ਵੀਜ਼ਾ ਲਿਆ ਕਿਵੇਂ-ਕਿਵੇਂ ਉਹਨੇ ਚੀਜ਼ਾਂ ਨੂੰ ਸਿਹਾ ਮੈਂ ਨਹੀਂ ਕਹਿੰਦਾ ਵੀ ਇੱਥੇ ਨੁਕਸਾਨ ਨਹੀਂ ਹੁੰਦੇ ਜਾਂ ਪ੍ਰੋਬਲਮਸ ਨਹੀਂ ਆਉਂਦੀਆਂ ਪਰ ਅਸੀਂ ਤੁਹਾਡੇ ਨਾਲ ਖੜੇ ਆ ਜਿਵੇਂ ਤੁਹਾਡੇ ਮਾਪਿਓ ਤੁਹਾਡੇ ਨੂੰ ਚਾਹੁੰਦੇ ਆ ਨਾ ਕਿ ਵੀ ਭੇਜਣਾ ਸੈੱਟ ਕਰ ਸਕਦੇ ਆ ਸੈੱਟ ਕਰਨਾ ਚਾਹੁੰਦੇ ਆ ਪਰ ਉਹ ਤੁਹਾਡੀ ਕਿਸਮਤ ਨਹੀਂ ਬਦਲ ਸਕਦੇ ਉਦਾਂ ਹੀ ਮੈਂ ਆ ਉਹਨਾਂ ਦੇ ਪੈਸੇ ਲਾਉਣੇ ਆ ਮੈਂ ਕਮਾਉਣੇ ਆ ਪਰ ਮੈਂ ਤੁਹਾਨੂੰ ਤੁਹਾਡੀ ਮੰਜ਼ਿਲ ਤੱਕ ਪਹੁੰਚਾਉਣਾ ਤੁਹਾਡੀ ਤੁਹਾਨੂੰ ਜਿਹੜੀ ਚੀਜ਼ ਲਈ ਤੁਸੀਂ ਮੇਰੇ ਕੋਲੇ ਆਏ ਹੋ ਮੇਰੀ ਵੀ ਇਹੀ ਖੁਸ਼ੀ ਹੁੰਦੀ ਆ ਇਹੀ ਸ਼ੌਂਕ ਹੁੰਦਾ ਕਿ ਜੇ ਤੁਸੀਂ ਉੱਥੇ ਜਾ ਕੇ ਸੈੱਟ ਹੋ ਗਏ ਮੈਨੂੰ ਇੱਕ ਮੈਂ ਪਿੱਛੇ ਵੀ ਵੀਡੀਓ ਚ ਕਿਹਾ ਸੀ ਗੁਰਵਿੰਦਰ ਨੇ ਮੈਂ ਉਹਨੂੰ ਸੈਲਰੀ 600 ਤੋਂ ਕਿਹਾ ਸੀ 700 ਕਿਹਾ ਸੀ ਉਹਨੂੰ ਜਦੋਂ ਉਹਨੇ ਮੈਨੂੰ ਮੈਸੇਜ ਪਾਇਆ ਭਾਜੀ 900 ਪਲੱਸ ਸੈਲਰੀ ਪਹਿਲੀ ਅਕਾਊਂਟ 'ਚ ਆਈ ਆ ਜਿਹੜੀ ਖੁਸ਼ੀ ਉਹਦੇ ਮਾਪਿਆਂ ਨੂੰ ਹੋਈ ਆ ਉਸ ਤੋਂ ਵੱਧ ਮੈਨੂੰ ਹੋਈ ਆ ਕਿਉਂ ਮੈਂ ਉਹਦਾ ਗੁਰੂ ਆ ਗੁਰੂ ਬਣਨਾ ਇਸ ਲਾਈਨ ਦੇ ਵਿੱਚ ਬਹੁਤ ਔਖਾ ਵਾ ਉਹ ਗੁਰੂ ਬਣਨ ਲਈ ਪਹਿਲਾਂ ਤੁਹਾਨੂੰ ਆਪ ਕਈ ਕਸੌਟੀਆਂ ਤੇ ਉਤਰਨਾ ਪੈਂਦਾ ਹਰ ਇੱਕ ਚੀਜ਼ ਚੰਗੀ ਤਰ੍ਹਾਂ ਸਮਝਾਉਣੀ ਪੈਂਦੀ ਆ ਫਿਰ ਵੀ ਜੇ ਕਿਤੇ ਕੁਝ ਰਹਿ ਜਾਂਦਾ ਅਸੀਂ ਉਹਦੇ ਲਈ ਪਹਿਲਾਂ ਹੀ ਮਾਫੀ ਮੰਗਦੇ ਹਾਂ ਪਰ ਅਸੀਂ ਹਮੇਸ਼ਾ ਤੁਹਾਡੇ ਨਾਲ ਮੋਢੇ ਲਾ ਕੇ ਮੋਢੇ ਖੜੇ ਰਵਾਂਗੇ ਤੁਸੀਂ ਪਰ ਸਾਡੇ ਬਣ ਕੇ ਰਹਿਣਾ ਐਦਾਂ ਹੀ ਸਾਡੇ ਨਾਲ ਜੁੜੇ ਰਹਿਣਾ ਬਹੁਤ ਬਹੁਤ ਧੰਨਵਾਦ ਐਦਾਂ ਹੀ ਸਾਡੇ ਨਾਲ ਜੁੜੇ ਰਹੋ ਸਤਿ ਸ਼੍ਰੀ ਅਕਾਲ